ਲੈ ਨੀ ਭੈਣੇ, ਖੇਤ ਵੀ ਬਾਹਲੀ ਦੂਰ ਪੈਂਦਾ ਤੁਹਾਡਾ ਤਾਂ।
ਨਹੀਂ ਹੋਰ ਭੈਣੇ, ਇੱਕ ਤਾਂ ਗਰਮੀ ਐ, ਇੱਕ ਧੁੱਪ ਤੋਂ ਇੰਨੇ ਇੱਕ ਸਾਹ ਚੜ ਗਿਆ।
ਹਾਂ, ਛੱਡ ਦੇ।
ਉਹ ਆ ਵੀ ਕੁੱਕੜਾ, ਕਿੱਧਰ ਜਾਏ?
ਅਰਦਾਸ ਕਰਵਾਈ ਸੀਗੀ।
ਅੱਛਾ, ਮੋਟਰ ਲਾ ਲਈ ਫਿਰ ਹੈਂ?
ਹਾਂ।
ਅੱਛਾ, ਉਹ ਭਰਜਾਈ ਨਹੀਂ ਆਈ ਫਿਰ?
ਉਹ ਤਾਂ ਫਿਰ ਘਰੇ ਤੈਨੂੰ ਪਤਾ ਸਰਦਾ ਨਹੀਂਗਾ, ਘਰੀ ਸੀਗੀ।
ਅਰਦਾਸ ਚ ਤਾਂ ਸਾਰਾ ਟੱਬਰ ਵਗ ਜਾਂਦੇ, ਫਿਰ ਕਹਿੰਦੇ ਪੈੜਾ ਮਾੜਾਗਾ।
ਬੇ ਜੇ ਪੈੜਾ ਮਾੜਾ ਹੈ ਨਾ, ਤਾਂ ਹੀ ਨਹੀਂ ਲੈ ਕੇ ਆਏ, ਤੈਨੂੰ ਜ਼ਿਆਦੇ ਪਤਾ ਕੁਛ।
ਤੇਰੇ ਲਈ ਪੈੜਾ ਮਾੜਾ ਕੁੱਕੜ ਹੋਣਾ।
ਓਏ ਹਟ ਜਾ ਕਰ ਤੂੰ, ਨਾ ਬਹਿਬਤਾਂ ਕਰਿਆ ਕਰੋ। ਕੱਲੀ ਤੋਂ ਰਿਹਾ ਨਹੀਂ ਤਾਂ ਐ ਸੀਗਾ ਵੀ ਚਲੋ ਕਹਿੰਦੀ ਮੈਂ ਵੀ ਬਹਿ ਨਹੀਂ ਇਹਦੇ ਕੋਲੇ ਘੰਟਾ, ਵੀ ਤੁਸੀਂ ਜਾ ਆਓ।
ਨਾ ਨਾ, ਮੈਨੂੰ ਤਾਂ ਲੱਗਦਾ ਹੁਣ ਉਹਦੇ ਵੀ ਲਾਹਨਤਾਂ ਪੈਂਦੀਆਂ ਹੋਣਗੀਆਂ ਬਾਈ, ਜਿਹੜੇ ਹੁਣ ਉਹਨੂੰ ਲੈ ਕੇ ਆਏ ਨਾਲ।
ਬੇ ਬਹਿ ਜਾ ਟਿੱਕੇ, ਬਹਿ ਜਾ, ਜਾਣਦੀ ਆ ਮੈਂ ਤੁਹਾਨੂੰ ਬਹਿਬਤੀ ਟੱਬਰ ਨੂੰ।
ਨਾਲੇ
ਸਾਰਾ ਟੱਬਰ ਬਹਿਬਤਾਂ ਤੇ ਲੱਗੇ ਹੋਏ ਹੋ ਤੁਸੀਂ।
ਤੂੰ ਤਾਂ
ਗੱਲ ਸੁਣ ਮੇਰੀ, ਮੇਰੀ ਧੀ ਤਾਂ ਬਥੇਰੀ ਭਾਗਾਂ ਵਾਲੀ ਐ। ਆ ਜਦੋਂ ਦੀ ਮੇਰੀ ਧੀ ਆਈ ਐ ਨਾ, ਘਰ 'ਚ ਰੰਗ ਲੱਗੇ ਹੋਏ ਐ। ਆ ਤੂੰ ਦੋਏ ਕਿਵੇਂ ਇੱਕ ਬਰਾਬਰ ਕਰਤੀਆਂ?
ਮੈਂ ਤਾਂ ਇੱਕ ਬਰਾਬਰ ਕਰਤੀ ਆ, ਇੰਨਾ ਭਾਜੀ ਇੱਕ ਬਰਾਬਰ ਹੈ ਨਹੀਂ, ਨਾਲੇ ਉਹ ਵੀ ਬਹੂ ਆ ਘਰ ਦੀ, ਉਹ ਵੀ ਬਹੂ ਆ ਘਰ ਦੀ।
ਬੇ ਬਹਿ ਜਾ, ਬੇ ਬਹਿ ਜਾ ਟਿੱਕੇ, ਮੇਰੀਆਂ ਨੂੰਹਾਂ ਨੇ, ਮੈਨੂੰ ਨਹੀਂ ਪਤਾ, ਤੂੰ ਜ਼ਿਆਦਾ ਕੁਛ ਰੰਨਾਂ 'ਚ ਤਾਂ ਨਾ ਬਣ ਜਾਣਦਾ ਹੈ।
ਉਹ ਮੈਨੂੰ ਛੱਡ ਤਾਈ, ਸਾਰੇ ਪਿੰਡ ਨੂੰ ਪਤਾ ਕੌਣ ਗਲਤ ਆ, ਕੌਣ ਸਹੀ ਹੈ। ਨਾਲੇ ਜੇ ਉਹਦੀ ਮਾਂ ਹੁੰਦੀ, ਉਹ ਅਗਲੀ ਮਾਂ ਨੂੰ ਬੁਲਾ ਲੈਂਦੀ, ਫਿਰ ਫਿਰ ਵੀ ਤੁਹਾਨੂੰ ਪਤਾ ਲੱਗਦਾ।
ਉਹ ਤੈਨੂੰ ਸਾਡੇ ਘਰਾਂ 'ਚ ਹਿੱਸੇ ਲੈਣ ਦੀ ਕੀ ਲੋੜ ਯਾਰ, ਅਸੀਂ ਕਿਉਂ ਸੱਦੀਏ ਨਾ ਸੱਦੀਏ, ਤੂੰ ਹੀ ਵਿੱਚ ਪੰਗੇ ਲਈ ਨਾ ਤੀਜੇ ਥਾਂ ਕੇ। ਆ ਜਾ ਮੈਂ ਚਲੀਏ।
ਤੂੰ ਖਾਸੀ ਆਕੜਨ ਲੱਗ ਗਿਆ, ਜੇ ਲੋੜ ਹੁੰਦੀ ਉਹ ਤਾਂ ਉਹਦੀ ਫੋਨ ਕਰ ਲੈਣਾ।
ਬਾਈ ਫਿਰ ਗੱਲ ਦੇਖ ਕੇ ਕਰੀ ਹੁੰਦੀ ਨਾ।
ਦੇਖ
ਇਹ ਤਾਂ ਨੀ ਵੀ
ਪੁੱਤ ਚੱਲ, ਇਹਦੇ ਨਾਲ ਕੀ ਬੋਲਣਾ।
ਦੇਖ ਕੇ ਤੈਨੂੰ ਕਿਹੜਾ ਪਤਾ ਨਹੀਂ ਵੀ ਕੀ ਹੋਈ ਜਾਂਦਾ ਹੈਗਾ।
ਸਾਰੇ ਪਿੰਡ ਨੂੰ ਤੇਰਾ ਵੀ ਪਤਾ ਲੱਗ ਜੂ ਜਿੱਦਾਂ ਤੇਰਾ ਵਿਆਹ ਹੋਇਆ।
ਪਤੀ ਹੈ ਹੁਣ।
ਹਾਂ।
ਮੈਂ ਵਿੱਚ ਬੋਲਦੀ ਸੋਹਣੀ ਤਾਂ ਲੱਗਦੀ ਨਹੀਂ ਹੈਗੀ, ਪਰ ਇੰਨੀ ਕੁ ਗੱਲ ਮੈਨੂੰ ਕਹਿਣੀ ਜ਼ਰੂਰ ਪਊਗੀ ਨਾ। ਤੇਰੀ ਕਿਹੜਾ ਉਹ ਭੂਆ ਦੀ ਕੁੜੀ ਐ, ਤੈਨੂੰ ਉਹਦੀ ਬਾਲੀਓ ਮੇਰ ਆਉਂਦੀ ਐ, ਹੈਂ?
ਮੈਨੂੰ ਤਾਂ ਕਾਦੀ ਮੇਰ ਆਉਣੀ ਸੀ, ਮੈਂ ਤਾਂ ਸੱਚ ਬੋਲਦਾ, ਹੁਣ ਤੁਹਾਡੇ ਹਜਮ ਨਹੀਂ ਹੁੰਦਾ ਹੈਗਾ।
ਭਾਈ ਆਪਦਾ ਘਰ ਦੇਖ ਲੈ, ਕਿਸੇ ਦੇ ਘਰਾਂ 'ਚ ਟੰਗ ਨਹੀਂ ਅੜਾਈ ਦੀ ਹੁੰਦੀ।
ਸਾਡਾ ਘਰ ਤਾਂ ਬਥੇਰਾ ਵਧੀਆ ਹੈਗਾ, ਤੁਹਾਡੇ ਘਰੀ ਕੁੱਤ ਕਲੇਸ਼ ਪਿਆ ਰਹਿੰਦਾ ਦੂਜੇ ਦਿਨ।
ਨਹੀਂ ਨਹੀਂ, ਮੈਂ ਤਾਂ ਕਾਹਦਾ ਗੁੱਸਾ ਕਰਦੀ ਆ, ਪਰ ਤੁਹਾਨੂੰ ਪਤਾ ਇੰਨਾ ਚੰਗਾ ਵੀ ਨਹੀਂ ਲੱਗਦਾ ਹੈਗਾ ਨਾ। ਮੰਮੀ ਸਾਰਾ ਦਿਨ ਇੱਕੋ ਗੱਲ ਕਹਿੰਦੀ ਰਹਿੰਦੀ ਹੈ ਮੈਨੂੰ, ਮਾੜੇ ਪੈੜੇ ਵਾਲੀ, ਮਾੜੇ ਪੈੜੇ ਵਾਲੀ। ਉਹੀ ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਮੇਰਾ ਕਾਹਦਾ ਕਸੂਰ ਹੈ। ਹੁਣ ਜੇ ਮੋਟਰ ਖਰਾਬ ਹੋ ਗਈ, ਉਹ ਦੱਸ ਮੈਂ ਕੀਤੀ ਆ? ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਜੀ, ਤੁਸੀਂ ਆਪ ਸਿਆਣੇ ਹੋਗੇ। ਹੁਣ ਜਦੋਂ ਬਾਰ-ਬਾਰ ਬੰਦੇ ਨੂੰ ਇੱਕੋ ਗੱਲ ਤੇ ਹਨਾ ਰੋਕ ਟੋਕ ਕਰੀ ਜਾਣੀ, ਫਿਰ ਐਵੇਂ ਬੁਰਾ ਵੀ ਲੱਗਦਾ। ਮੈਂ ਤਾਂ ਤੁਹਾਨੂੰ ਕਿਹਾ ਹੀ ਸੀ ਉਦੋਂ ਵੀ ਲੈ ਜਾਓ ਮੈਨੂੰ ਨਾਲ। ਬਾਈ ਵੀ ਮੰਮੀ ਦੇ ਪਿੱਛੇ ਹੀ ਬੋਲਦਾ। ਹੋਰ ਮੈਨੂੰ ਤਾਂ ਐਵੇਂ ਸੀ ਵੀ ਚੱਲ ਬਾਈ ਤਾਂ ਸਿਆਣਾ, ਪਰ ਉਹ ਵੀ ਮੰਮੀ ਦੇ ਪਿੱਛੇ ਲੱਗ ਜਾਂਦਾ। ਨਹੀਂ ਨਹੀਂ, ਬਾਈ ਨੂੰ ਨਾ ਕਿਹੋ ਤੁਸੀਂ, ਤੁਹਾਨੂੰ ਪਤਾ ਫਿਰ ਕਹਿ ਦੇਣਗੇ ਉਂਗਲ ਲਾਤੀ।
ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਤੁਹਾਡੇ ਕੋਲ ਹੀ ਦੁੱਖ ਸੁੱਖ ਕਰ ਸਕਦੀ ਹਾਂ, ਮੈਂ ਤਾਂ ਕਿਸੇ ਨੂੰ ਕਹਿ ਵੀ ਨਹੀਂ ਸਕਦੀ ਹੋਰ। ਮੈਂ ਤਾਂ ਅੱਗੋਂ ਉਹਨਾਂ ਨੂੰ ਕੋਈ ਰਿਪਲਾਈ ਵੀ ਨਹੀਂ ਦਿੰਦੀ, ਮੈਂ ਤਾਂ ਚੁੱਪੇ ਕਰ ਜਾਂਦੀ ਹੁੰਦੀ ਹਾਂ। ਜਦੋਂ ਤੁਸੀਂ ਆ ਗਏ ਫੇਰ ਹੀ ਜਾਊਂਗੀ ਮੈਂ, ਇਕੱਲੀ ਕਿਵੇਂ ਵਗ ਜਾ। ਡੈਡੀ ਦਾ ਵੀ ਆਇਆ ਸੀ ਮੈਨੂੰ ਫੋਨ, ਕਹਿੰਦੇ ਸੀਗੇ ਵੀ ਆ ਜਾ ਪੁੱਤ ਮਿਲ ਜੀ। ਗੱਲ ਤਾਂ ਕਰ ਲਿਓ, ਪਰ ਐਵੇਂ ਨਾ ਕਿਹੋ ਵੀ ਮੈਂ ਤੁਹਾਨੂੰ ਫੋਨ ਕੀਤਾ ਸੀਗਾ ਜਾਂ ਕੁਝ ਦੱਸਿਆ। ਤੁਹਾਨੂੰ ਪਤਾ ਮੰਮੀ ਨੇ ਫਿਰ ਮੈਨੂੰ ਇਹ ਬੋਲਣਾ। ਹੂੰ। ਚਲੋ ਕੋਈ ਨਾ, ਤੁਸੀਂ ਟੈਨਸ਼ਨ ਨਾ ਲਿਓ। ਮੈਂ ਗੁੱਸਾ ਨਹੀਂ ਕਰਦੀ ਹੈਗੀ, ਪਰ ਮੈਨੂੰ ਫਿਰ ਵੀ ਫੀਲ ਜਾ ਹੁੰਦਾ। ਮੈਨੂੰ ਤਾਂ ਕਦੇ ਕਦੇ ਐਵੇਂ ਲੱਗਦਾ ਵੀ ਇਹ ਤੋਂ ਚੰਗਾ ਤਾਂ ਮੈਂ ਵਿਆਹ ਹੀ ਨਾ ਕਰਾਉਂਦੀ। ਹੋਰ ਮੈਂ ਕੀ ਕਹਾਂ ਫਿਰ, ਜਦੋਂ ਦੀ ਵਿਆਹ ਕਰਵਾ ਕੇ ਆਈ ਹਾਂ ਇੱਕੋ ਗੱਲ ਹੀ ਸੁਣਦੀ ਹਾਂ, ਤੇਰਾ ਪੈੜਾ ਮਾੜਾ, ਤੇਰਾ ਪੈੜਾ ਮਾੜਾ। ਠੀਕ ਆ, ਓਕੇ।
ਬਾਈ ਜੇ ਕੋਈ ਗੱਲ ਹੁੰਦੀ ਹੈਗੀ ਫੇਰ ਹੀ ਆ, ਐਵੇਂ ਮਾਂ ਕਿਵੇਂ ਕਹਿ ਦੂਗੀ ਪੈੜਾ ਮਾੜਾਗਾ। ਤੂੰ ਐਂ ਦੇਖ ਲੈ ਬਾਈ, ਗੁੱਸਾ ਦਾ ਮੰਨੀ ਨਾ, ਜਿੱਦੇ ਦੀ ਆਈ ਹੈ ਨੁਕਸਾਨ ਤੇ ਨੁਕਸਾਨ ਹੋ ਜਾਂਦਾ। ਫਿਰ ਜਦੋਂ ਉਹਨੂੰ ਇੰਨੀ ਗੱਲ ਅੱਜ ਤੜਕੇ ਕਹਿਤੀ ਬਈ ਤੂੰ ਘਰੇ ਰਹਿ ਪਾ, ਫਿਰ ਕਿੱਡੀ ਗੱਲ ਰਹਿ ਪੈਂਦੀ, ਕਿੱਡਾ ਝੱਜੂ ਪੱਟਿਆ ਉਹ। ਨਾਲੇ ਫਿਰ ਮੇਰੇ ਵਾਲੀ ਛਿੱਤਰ ਖਾਊਗੀ, ਉਹ ਮਾਂਗਰ ਲੱਗਦੀ ਤੇਰੇ ਵਾਲੀ ਦੇ। ਜਦੋਂ ਆਪਾਂ ਨੂੰ ਵਹਿਮ ਆ, ਮਾਂ ਕਾਮਲੀ ਥੋੜੀ ਹੈਗੀ, ਕਿੰਨੇ ਨੁਕਸਾਨ ਹੋ ਗਏ। ਐਂ ਕਿਹਾ ਸੀ ਬੇਬੀ ਅਰਦਾਸ ਹੁੰਦੀ ਉੱਥੇ ਵੀ ਚਲੇ ਘਰੇ ਰਹਿ ਪੂ, ਜਦੋਂ ਆਪਾਂ ਨੂੰ ਵਹਿਮ ਆ, ਚਲ ਐਵੇਂ ਵੀ ਜੇ ਕੱਲ ਨੂੰ ਨਾ ਜਾਣੀਏ ਪਾਣੀ ਨਾ ਬਣਿਆ, ਘੱਟ ਬਣ ਗਿਆ ਜਾਂ ਖਾਰਾ ਬਣ ਗਿਆ, ਫਿਰ ਕੀ ਕਹਾਂਗੇ? ਫਿਰ ਮਾਂ ਤੇਰੇ ਗੱਲ ਪਊਗੀ। ਫਿਰ ਫਸਿਆ ਤਾਂ ਵੀ ਮੈਂ ਵੀ ਆ ਨਾ। ਫਿਰ ਤੂੰ ਮਾਂ ਨੂੰ ਆਪੇ ਕਹਿ ਲਾ, ਫਿਰ ਮੈਥੋਂ ਨਹੀਂ ਕਹੀਦਾ ਪਈ। ਹਾਂ, ਆਪ ਤਾਂ ਫਿਰ ਤੂੰ ਉੱਥੇ ਬੈਠਾਂਗਾ ਚੌਵੀ ਘੰਟੇ ਲੜਾਈ ਦੇ ਵਿੱਚ, ਮੈਂ ਫਸਿਆ ਖੜਾ ਤਿੰਨਾਂ ਦਿਨਾਂ ਦੇ। ਨਾ ਨਾ ਬਈ ਤੂੰ ਮੇਰੀ ਗੱਲ ਸੁਣ, ਤੈਨੂੰ ਵੀ ਕਿੰਨਾ ਟਾਈਮ ਹੋ ਗਿਆ, ਤੈਨੂੰ ਵੀ ਪਤਾ ਵੀ ਮਹੀਨਾ ਕਿਹੜਾ ਚੱਲਦਾ, ਆੜਤੀ ਰੁਪਈਏ ਨੇ ਤੂੰ ਮਸਾਂ ਹਰ ਇੱਕ ਦਾ ਕਿਤੇ ਰੁਪਈਏ ਲੈਤੇ, ਉਹ ਕਹਿਣਾ ਮੈਂ ਜਮਾ ਕਰੀ ਜਾਂਦਾਗਾ। ਬਈ ਮੇ- ਮੈਂ ਹਰ ਇੱਕ ਚੀਜ਼ ਦਾ ਹਿਸਾਬ ਮਿਲਦਾ ਤੈਨੂੰ। ਤੂੰ ਆੜਤੀ ਨੂੰ ਫੋਨ ਲਾ ਕੇ ਪੁੱਛਦਾ ਵੀ ਕਿੰਨੇ ਬਚ ਗਏ, ਕਿੰਨੇ ਟੁੱਟ ਗਏ, ਬਾਪੂ ਨਾਲ ਜਾਂਦਾਗਾ, ਫਿਰ ਤੇਰਾ ਤਾਂ ਕਿਸੇ ਕੋਲ ਹਿਸਾਬ ਨਹੀਂ ਨਾ। ਜੇ ਤਾਂ ਬਈ ਮੈਂ ਯਾਰ ਕਿਸੇ ਗੱਲ ਤੋਂ ਭੱਜਿਆ ਵਾਂ ਫਿਰ ਤਾਂ ਹੁੰਦਾ ਯਾਰ, ਫਿਰ ਭਰਾ ਮੈਨੂੰ ਨਹੀਂ ਪਤਾ, ਠੀਕ ਆ, ਆਪਦਾ ਪਿੰਡ ਆਉਣਾ ਪਿੰਡ ਆ ਜਾਂ ਜੋ ਮਰਜ਼ੀ ਕਰ, ਪਰ ਮੈਨੂੰ ਫੋਨ ਲਾ ਕੇ ਨਾ ਕਿਹਾ ਕਰ।
ਬਈ ਮੈਂ ਆਪਦਾ ਘਰ ਕਿਉਂ ਪੱਟਾਂ? ਹਰ ਇੱਕ ਗੱਲ ਤੇ ਪਹਿਲੀ ਗੱਲ ਤਾਂ ਉਹਨੇ ਆਪਦਾ ਮੂੰਹ ਹੀ ਬੁਝਿਆ ਰੱਖਣਾਗਾ, ਕਦੇ ਹੱਸਦੀ ਮੈਂ ਦੇਖੀ ਨਹੀਂ ਘਰ ਦੇ ਵਿੱਚ, ਵਾਧਾ ਕਿੱਥੋਂ ਹੋ ਜੇ ਫਿਰ। ਦੋ ਸਾਲ ਹੋ ਗਏ ਫਸਲ ਮਾੜੀ ਹੁੰਦੀ ਨੂੰ ਆਪਣੀ ਨੂੰ, ਅੱਗੇ ਨਾ ਕਦੇ ਫਸਲ ਮਾੜੀ ਹੋਈ ਵੀ, ਅੱਗੇ ਵੀ ਮੈਂ ਇਕੱਲੇ ਹੀ ਕੰਮ ਕਰਦਾ ਸੀ ਖੇਤ, ਨਾ ਕੋਈ ਨੁਕਸਾਨ ਹੋਇਆ ਸੀਗਾ। ਉਹ ਬਾਈ ਤੈਨੂੰ ਨਹੀਂ ਪਤਾ, ਜਦੋਂ ਘਰੇ ਕੋਈ ਗਰੋਹ ਚੱਕਰ ਹੋਵੇ ਨਾ ਧਾਗੇ ਦੇ ਵਿੱਚ ਵੀ ਵੜਨਾ ਪੈਂਦਾ ਹੈਗਾ, ਸਭ ਕੁਝ ਹੁੰਦਾ ਯਾਰ। ਪਤਾ ਨਹੀਂ ਦੋ ਕਲਾਸਾਂ ਪੜ੍ਹ ਕੇ ਆਪਦੇ ਆਪ ਨੂੰ ਕੀ ਬਣਦਾ ਹੈਗਾ। ਮਾਂ ਕੋਈ ਕਾਮਲੀ ਨਹੀਂ ਐਡੀ ਹੋ ਰਹੀ ਹੈਗੀ। ਚੱਲ ਠੀਕ ਆ ਯਾਰ, ਮੈਂ ਤੈਨੂੰ ਹਾਂ ਹੀ ਕਹਿੰਦਾ ਸੀ ਬਾਈ ਰੁਪਈਏ ਪਾ ਦੇ, ਠੀਕ ਆ, ਸਮਾਨ ਚੱਕ ਲੈ, ਆਧਾਰ ਚੱਕ ਕੇ ਲੈ ਕੇ ਆਇਆ ਮੈਂ ਦੁਕਾਨ ਵਾਲੇ ਤੋਂ, ਕੋਈ ਨਾ ਤੈਨੂੰ ਬਿੱਲ ਭੇਜ ਦੂੰ ਮੈਂ ਦੁਕਾਨ ਵਾਲੇ ਨੂੰ, ਚਾਹੇ ਗੂਗਲ ਪੇ ਕਰਦੀ। ਬਸ ਠੀਕ ਆ, ਕੋਈ ਨਾ ਫਿਰ ਸਮਝਾ ਦੀ ਤੂੰ ਵੀ ਆਪਦੇ ਵਾਲੇ ਨੂੰ ਬੇਬੀ, ਜਦੋਂ ਤੈਨੂੰ ਕਿਸੇ ਗੱਲ ਤੋਂ ਰੋਕਦੇ ਫਿਰ ਰੁਕ ਜਾ ਕਰੇ, ਮੂਹਰੇ ਨਾ ਬੋਲਿਆ ਕਰੇ ਫਿਰ ਉਹ। ਮੈਂ ਤਾਂ ਬਾਹਰ ਚ ਖੜਾਂਗਾ, ਮੈਂ ਕਿੱਥੇ ਜਾਣਾਗਾ, ਨਾ ਘਰੇ ਜਾਣ ਜੋਗਰਾ ਨਾ ਖੇਤ ਜਾਣ ਜੋਗਰਾ, ਖੇਤੀਆਂ ਨਾ ਫਸਲ ਫੇਰ ਨਰਮਾ, ਘਰੇ ਆਉਣਾ ਘਰੇ ਕਲੇਸ਼ ਆ। ਚੱਲ ਠੀਕ ਆ, ਬਸ ਐਂ ਫੋਨ ਕੀਤਾ ਸੀ ਮੈਂ ਤਾਂ ਰੁਪਈਆਂ ਵਾਰੀ, ਹੋਰ ਦੱਸ ਮੈਂ ਕੀ ਕਰਨਾ ਸੀ। ਚੰਗਾ। ਹੂੰ, ਉੱਥੇ ਬੈਠਣ ਤੈਨੂੰ ਤਾਂ ਸਭ ਕੁਝ ਚੰਗਾ ਲੱਗਣਾਗਾ। ਮਰੀ ਜਾਂਦਾ ਭਕਾਈ, ਜੇ ਪੈੜਾ ਮਾੜਾ ਗਾ ਫੇਰ ਹੀ ਨੁਕਸਾਨ ਹੁੰਦੇ ਨੇ, ਅੱਗੇ ਤਾਂ ਕਦੇ ਹੋਈ ਨਹੀਂ ਬਈ। ਆਪਦੇ ਆਪ ਨੂੰ ਪਤਾ ਨਹੀਂ ਕਿੱਡਾ ਸਿਆਣਾ ਸਮਝਦਾ ਗਾ। ਹਜੇ ਕਹਿੰਦਾ ਅੱਗੇ ਤੁਸੀਂ ਕਿਉਂ ਐਂ ਬੋਲਦੇ ਹੋ?
ਹਾਂ
ਮੈਂ ਕਿਹਾ ਅਸੀਂ ਕਿਉਂ ਬੋਲਦੇ ਆ ਬਈ, ਅੱਗੇ ਮਾਂ ਨੂੰ ਸਮਝਾਉਂਦਾ ਨਹੀਂ ਤੂੰ। ਮੈਂ ਕਿਹਾ ਮੈਂ ਮਾਂ ਨੂੰ ਕਿਵੇਂ ਸਮਝਾਦਾ, ਮੈਂ ਕਿਹਾ ਤੂੰ ਉੱਥੇ ਬੈਠਾ ਤੈਨੂੰ ਤਾਂ ਸਾਰਾ ਕੁਝ ਚੰਗ ਠੀਕ ਲੱਗਦਾ ਹੋਊਗਾ, ਮੈਂ ਕਿਹਾ ਤੂੰ ਘਰੇ ਆ ਕੇ ਦੇਖ ਵੀ ਕਿੰਨਾ ਕੁਝ ਹੋਇਆ ਪਿਆ ਹੈਗਾ।
ਅੱਛਾ, ਹੁਣ ਇਹ ਮਹਾਰਾਣੀ ਫੋਨ ਤੇ ਉਹਨੂੰ ਮਾੜੀ ਮਾੜੀ ਗੱਲ ਘਰ ਦੀ ਉੱਥੇ ਪਹੁੰਚਾਇਆ ਕਰੂਗੀ।
ਇਸ ਨਹੀਂ ਕਿਹਾ ਹੋਊਗਾ ਵੀ ਮੈਨੂੰ ਐ ਕਹਿੰਦੇ ਨੇ ਵੀ ਤੇਰਾ ਪੈੜਾ ਮਾੜਾ ਗਾ।
ਹਾਂ ਫਿਰ ਜੇ ਇਹਨੇ ਕਿਹਾਗਾ ਤਾਂ ਫੇਰ ਹੀ ਉਹ ਕਹਿੰਦਾ ਹੈਗਾ, ਐਵੇਂ ਉਹਨੂੰ ਕੀ ਪਤਾ ਲੱਗ ਗਿਆ ਉੱਥੇ।
ਅੱਗੇ ਤਾਂ ਕਦੇ ਉਹਨੇ ਕਿਹਾ ਨਹੀਂਗਾ। ਨਾਲੇ ਵੀ ਭਾਈ
ਇਹ ਉਰੇ ਆ ਨੀ ਤੂੰ ਬਾਹਰ ਆ ਹੈ, ਕੀ ਲੱਛਣ ਕਰਦੀ ਹੈਗੀ। ਹੋਰ ਵੀ ਕੁਝ ਬੋਲਦਾ ਸੀ?
ਹੋਰ ਕੀ ਬੋਲਦਾ ਸੀ, ਪੈਸੇ ਮੈਂ ਕਿਹਾ ਸੀ, ਮੈਂ ਕਿਹਾ ਬਈ ਦੋ ਦਿਨ ਹੋ ਗਏ ਮੈਂ ਸਮਾਨ ਲਿਆਂਦਾ ਧਾਰਾ ਮਿਸਤਰੀ ਦਾ, ਤੇ ਮੈਂ ਕਿਹਾ ਰੁਪਈਏ ਪਾ ਦੀ।
ਹਾਂ ਫਿਰ ਕੀ ਕਹਿੰਦਾ?
ਕਹਿੰਦਾ ਕੋਈ ਨਾ ਯਾਰ ਪਾ ਦਿੰਦਾ, ਕਹਿੰਦਾ ਇੱਥੇ ਕਹਿੰਦਾ ਕੰਮ ਨਹੀਂ ਮਿਲਿਆ ਇੰਨਾ ਜੇ ਆ ਉਹ ਆ, ਸੌ ਕੁਛ ਗੱਲਾਂ ਕਰਦਾ ਸੀ। ਮੈਂ ਹੁਣ ਮੈਂ ਅੜਤੇ ਕਰਕੇ ਅੜਤੇ ਫੜ ਕੇ, ਮੈਂ ਕਿਹਾ ਅੜਤੇ ਕਿੱਥੋਂ ਫੜੀ ਆ ਬਈ, ਫਸਲ ਨਹੀਂ ਹੈ ਸਿੱਟੀ।
ਹਾਂ ਆੜਤੀਆ ਕਿੰਨੇ ਕੁ ਦੇਈ ਜਾਊਗਾ?
ਤੂੰ ਤਾਂ ਕਹਿਤਾ ਮੈਂ ਕਿਹਾ ਮੌਜਾਂ ਤੇ। ਹਾਂ ਬੋਲਿਆ ਨਹੀਂ ਤੁਸੀਂ, ਐਂ ਨਹੀਂ ਕਰਦੇ ਤੁਸੀਂ, ਮਾਂ ਨੂੰ ਸਮਝਾ, ਸਾਰਾ ਦਿਨ ਉਹਨੂੰ ਕਹੀ ਜਾਂਦੇ ਹੋਗੇ। ਮੈਂ ਕਿਹਾ ਭਾਈ ਆਪੇ ਹਾਂ ਅੱਗੇ ਮੇਰੇ ਕੋਲ ਰੋਂ ਰੋਂਦੀ ਹੈਗੀ।
ਮਾਂ ਨੂੰ ਸਮਝਾ ਲੈ ਉਹਨੂੰ, ਤੂੰ ਨਾ ਸਮਝਾਈ ਕਹਦੇ।
ਨਹੀਂ ਕਿੱਧਰ ਭੱਗ ਗਈ ਤੂੰ, ਆਉਂਦੀ ਨਹੀਂ ਛੋਟ ਗਏ?
ਬੈਠੀ ਹੋਣੀ ਅੰਦਰ।
ਕੀ ਹੋ ਗਿਆ ਮੰਮੀ?
ਨਾ ਕੀ ਹੋ ਗਿਆ? ਅੱਛਾ, ਹਜੇ ਤੈਨੂੰ ਪਤਾ ਹੀ ਨਹੀਂ ਵੀ ਕੀ ਹੋ ਗਿਆ।
ਮੈਂ ਰੋਟੀ ਖਾਈ ਜਾਂਦੀ ਸੀ।
ਨਾ ਮੈਨੂੰ ਐਂ ਦੱਸ, ਤੂੰ ਮਾੜੀ ਮਾੜੀ ਫੋਨ ਕਰਕੇ ਉਹ ਮੁੰਡੇ ਕੋਲੇ ਗੱਲ ਉੱਥੇ ਦੱਸਦੀ, ਉਹ ਪਰਦੇਸਾਂ 'ਚ ਬੈਠਾ ਹੈਗਾ।
ਕਿਹਨੂੰ ਦੱਸਿਆ? ਮੈਂ ਤਾਂ ਕਿਸੇ ਨੂੰ ਵੀ ਨਹੀਂ ਦੱਸਿਆ ਕੁਛ।
ਲੈ ਸੁਣ ਲੈ।
ਭਾਈ ਤੇਰੇ ਘਰ ਵਾਲੇ ਦਾ ਫੋਨ ਆਇਆ ਸੀਗਾ।
ਫਿਰ ਮੈਂ ਘਰ ਦੀ ਗੱਲ ਤਾਂ ਕੋਈ ਨਹੀਂ ਦੱਸੀ, ਮੈਂ ਤਾਂ ਹਾਲ ਚਾਲ ਪੁੱਛੇ ਉਹਨਾਂ ਨੇ, ਮੈਂ ਦੱਸਤਾ।
ਪਤਾ ਨਹੀਂਗਾ ਮੈਨੂੰ।
ਤੇ ਫਿਰ ਉਹਨੂੰ ਕੀ ਪਤਾ ਲੱਗ ਗਿਆ ਵੀ ਸਾਰਾ ਦਿਨ ਘਰੇ ਕਲੇਸ਼ ਰਹਿੰਦਾ ਹੈਗਾ?
ਨਹੀਂ, ਉਹ ਤਾਂ ਮੈਨੂੰ ਪੁੱਛਦੇ ਸੀਗੇ, ਕਹਿੰਦੇ ਵੀ ਅੱਜ ਕੀ ਕੀਤਾ ਸਾਰਾ ਦਿਨ। ਫਿਰ ਮੈਂ ਉਹਨਾਂ ਨੂੰ ਦੱਸਤਾ, ਮੈਂ ਕਿਹਾ ਐਂ ਕਰਕੇ ਅੱਜ ਉੱਥੇ ਗਏ ਸੀਗੇ, ਮੈਂ ਕਿਹਾ ਮੈਂ ਤੇ ਦੀਦੀ ਘਰੇ ਰਹਿ ਗਏ। ਇਹ ਤੋਂ
ਘਰੇ ਨਹੀਂ ਰਹੇ ਵੀ ਮੈਨੂੰ ਘਰੇ ਛੱਡ ਕੇ ਗਏ ਨੇ, ਆਹ ਗੱਲ ਕਹੀ ਆ ਵੀ ਅੱਗੇ ਮੈਨੂੰ ਮਾੜਾ ਪਰਖਦੇ ਨੇ ਉੱਥੇ।
ਬਾਈ ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਹੀ ਹੈਗੀ ਉਹਨਾਂ ਨੂੰ, ਚਾਹੇ ਮੂੰਹ ਤੇ ਗੱਲ ਕਰਵਾ ਦਿਓ ਮੇਰੀ।
ਨਾ ਮੂੰਹ ਤੇ ਫਿਰ ਉਹ ਝੂਠ ਮਾਰਦਾ ਜਾਂ ਇਹ ਝੂਠ ਮਾਰਦਾ? ਹੁਣ ਇਹ ਤਾਂ ਕਹਿੰਦਾ ਮੈਨੂੰ ਸੌ ਸੌ ਕੁਛ ਬੋਲਿਆ।
ਮੈਨੂੰ ਨਹੀਂ ਪਤਾ ਹੈਗਾ, ਪਰ ਮੈਂ ਉਹਨਾਂ ਨੂੰ ਕੋਈ ਵੀ ਗੱਲ ਕਹੀ ਨਹੀਂ ਹੈਗੀ ਜੀ।
ਭਾਈ ਐਵੇਂ
ਕੀ ਹੋ ਗਿਆ?
ਕੁਛ ਨਹੀਂ ਹੋਇਆ ਹੋਣਾ ਕੀ ਹੈਗਾ।
ਆ ਹੁਣ ਇਹ ਆ ਗਈ ਖਾਜੇ ਦਾ ਗਵਾਹ ਡੱਡੂ।
ਕੀ ਪਹੇਲੀਆਂ ਜਿਹੀ ਪਾਈ ਜਾਂਦੇ ਹੋ ਮੰਮੀ? ਤੂੰ ਸਿੱਧੀ ਤਰ੍ਹਾਂ ਗੱਲ ਦੱਸ ਦੇ ਕੀ ਹੋਈ ਹੈਗੀ।
ਗੱਲ ਕੀ ਹੋਣੀ ਐ? ਆ ਫੋਨ ਕਰਕੇ ਸਾਰੀਆਂ ਚੁਗਲੀਆਂ ਲਾਉਂਦੀ ਆ ਉਹਦੇ ਕੋਲੇ, ਮੁੰਡੇ ਕੋਲੇ, ਉੱਥੇ ਪਰਦੇਸਾਂ 'ਚ ਬੈਠੇ। ਉਹਨੇ ਫੋਨ ਕਰਿਆ, ਉਹ ਇਹਦੇ ਨਾਲ ਬੋਲਦਾ ਸੀ।
ਮੰਮੀ ਮੈਂ ਬਾਰ-ਬਾਰ ਕਹੀ ਤਾਂ ਜਾਂਦੀ ਆ ਵੀ ਮੈਂ ਕੋਈ ਚੁਗਲੀ ਨਹੀਂ ਲਾਈ, ਮੈਂ ਤਾਂ ਨਾਰਮਲ ਗੱਲ ਕੀਤੀ ਉਹਨਾਂ ਕੋਲ।
ਲੈ ਫਿਰ ਗੱਲ ਕਰ ਲਈ, ਫਿਰ ਕੀ ਹੋ ਗਿਆ ਮੰਮੀ? ਇਹਦੇ ਘਰ ਵਾਲਾ ਹੈ, ਸੌ ਗੱਲ ਕਰਨੀ ਹੁੰਦੀ ਹੈਗੀ, ਕਰ ਲਈ ਫਿਰ ਕੀ ਹੋ ਗਿਆ?
ਨਾ ਇਹਨੂੰ ਨਾਰਮਲ ਗੱਲ ਕਹਿੰਦੇ ਨੇਗੇ।
ਗੱਲ
ਜਦੋਂ ਤਾਂ ਸਾਰੀ ਗੱਲ ਦੱਸਤੀ ਉਹਦੇ ਕੋਲੇ, ਉਹ ਮੁੰਡਾ ਭੱਜ ਗਿਆ, ਉਹਨੇ ਭੱਖੇ ਭਖਾਏ ਨੇ ਇਹਨੂੰ ਫੋਨ ਲਾ ਲਿਆ ਜਵਾਕ ਨੂੰ। ਹੁਣ ਤੂੰ ਭਾਈਆਂ ਭਾਈਆਂ 'ਚ ਵੀ ਫਰਕ ਪਵਾਵੇਂਗੀ?
ਮੈਂ ਕੌਣ ਹੁੰਨੀ ਆ ਫਰਕ ਪਵਾਉਣ ਵਾਲੀ ਮੰਮੀ? ਤੁਸੀਂ ਤਾਂ ਐਵੇਂ ਮੇਰੇ ਤੇ ਗੁੱਸਾ ਕਰੀ ਜਾਂਦੇ ਹੋ। ਮੈਂ ਤੁਹਾਨੂੰ ਕਹੀ ਤਾਂ ਜਾਂਦੀ ਆ ਵੀ ਮੈਂ ਵੱਧ ਘੱਟ ਕੋਈ ਗੱਲ ਕੀਤੀ ਨਹੀਂ ਉਹਨਾਂ ਕੋਲ।
ਚੱਲ ਭਾਈ ਗਾਹਾਂ ਵਾਸਤੇ ਆਪਦੀਆਂ ਗੱਲਾਂ ਜੀ ਸੱਦ ਕੇ ਚਾਹੇ ਦਿਨ ਰਾਤ ਕਰੋ, ਪਰ ਘਰ ਦੀ ਗੱਲ ਨਹੀਂ ਉਹਦੇ ਕੋਲ ਦੱਸਣੀ ਵੀ ਆਹ ਗੱਲਾਂ ਦੇ ਕਲੇਸ਼ ਪੈਂਦੇ। ਜੇ ਵੀ ਦੱਸਣੀ ਆ ਭਾਈ ਫਿਰ ਆਪਦੇ ਭਾਈ ਬਸ ਕਰ ਲੋ ਚੁੱਲ੍ਹੇ ਅੱਡ।
ਲੈ ਲੈ ਚੁੱਲ੍ਹੇ ਅੱਡ ਕਰ ਲਓ, ਨਾਲੇ ਹੋਰ ਆ ਅੱਡ ਕਰਾਉਣ ਨੂੰ ਫਿਰਦੇ ਆ ਤੁਸੀਂ, ਮੈਨੂੰ ਪਤਾ ਤਾਂ ਹੀ ਤਾਂ ਉਹਦੇ ਬਾਅਦ ਪੈ ਰਹੇ ਹੋ ਸਾਰਾ ਟੱਬਰ।
ਅਸੀਂ ਨਹੀਂ ਅੱਡ ਕਰਾਉਣ ਨੂੰ ਫਿਰਦੇ, ਇਹ ਭਾਈਆਂ ਭਾਈਆਂ ਨੂੰ ਪਾੜਕ ਪਵਾਉਂਦੀ ਐ। ਜਦੋਂ ਸਾਰੀ ਗੱਲ ਉਹਦੇ ਕੋਲ, ਇਹਦੇ ਕੋਲੇ ਫੋਨ ਕਰਿਆ, ਮੇਰੇ ਕੋਲ ਤਾਂ ਉਹਨੇ ਫੋਨ ਨਹੀਂ ਕਰਿਆ।
ਕੋਈ ਚੱਲ ਕੋਈ ਨਾ, ਫਿਰ ਕੀ ਹੋ ਗਿਆ ਜੇ ਕਿਹਨੂੰ ਕਹਿਤਾ।
ਗੱਲ ਐ ਆ ਵੀ ਉਹ ਕਿੰਨੀ ਦੂਰ ਬੈਠਾ ਹੈਗਾ, ਉਹਦੇ ਭਾਈ ਤਾਂ ਇਹ ਹੋਣਾ ਵੀ ਆਪਾਂ ਮਾੜੇ ਆਂਗੇ ਵੀ ਇਹ ਚੰਗੇ, ਪਤਾ ਨਹੀਂ ਕਿੰਨਾ ਕੁ ਧੱਕਾ ਹੋਈ ਜਾਂਦਾ ਇਹਨਾਂ ਨਾਲ। ਆਪਾਂ ਕਦੇ ਇਹਦੇ ਲੱਪੜ ਤੱਕ ਨਹੀਂ ਮਾਰਿਆ, ਕਦੇ ਮੂਹਰੇ ਤੱਕ ਨਹੀਂ ਬੋਲੇ, ਸਿਰਫ ਚੱਲ ਇੱਕੋ ਆਪਾਂ ਵਹਿਮ ਆ, ਚੱਲ ਮਾਂ ਕਰਦੀ ਹੈ ਵਹਿਮ, ਫਿਰ ਕਿੱਡੀ ਗੱਲ। ਇਹੀ ਗੱਲ ਕਹੀ ਸੀ ਵੀ ਤੂੰ ਘਰੇ ਰਹਿ ਪਾ।
ਮਾਂ ਕਰਦੀ ਹੈ ਬਹਿ, ਤੁਸੀਂ ਕਿਉਂ ਕਰਦੇ ਹੋਗੇ? ਚਲੋ ਤਾਂ ਬੁੜੀ ਹੈਗੀ, ਕਰਦੀਆਂ ਹੁੰਦੀਆਂ ਨੇ ਬੁੜੀਆਂ ਤਾਂ।
ਫਿਰ ਮੈਂ ਮਾਂ ਦੇ ਹੁਣ ਉੱਤੋਂ ਦੀ ਹੋ ਕੇ ਜਾਵਾਂ
ਮੈਂ ਤਾਂ ਕੋਈ ਨਹੀਂ ਕਰਦੀ ਹੈਗੀ, ਉਹੀ ਪਿੱਛੇ ਲੱਗ ਰਹੇ ਹੋ ਮਾਂ ਦੇ।
ਜਾਂ ਬਾਗ ਜਾ ਉਹਨੂੰ ਬਰਿਆਲਾ ਰੋਣ ਲੱਗ ਗਈ ਹੋਊਗੀ ਯਾਰ।
ਲੈ
ਰੋਣ ਲੱਗ ਗਈ ਨਾਲੇ ਹੋਰ।
ਆਹੋ, ਰੋਣ ਲੱਗੀ ਨੂੰ ਤਾਂ ਉਹਦੇ ਤਾਂ ਮਗਰਮੱਛ ਦੇ ਅੰਜੂ ਤੋਂ ਕੇਰਨ ਜਾਣਦੀਆਂ ਨੇ।
ਮੈਨੂੰ ਤਾਂ ਇਹ ਨੀ ਸਮਝ ਆਉਂਦੀ ਤੇ ਵਿਚਾਰੀ ਦਾ ਕਸੂਰ ਕੀ ਹੈ, ਸਾਰਾ ਦਿਨ ਇਹਦਾ ਪਿੱਛਾ ਛੱਡਦੇ ਹੈਗੇ।
ਹੈਂ।
ਜਿਹਨੇ ਗੱਲ ਕਰ ਲਈ ਫਿਰ ਕੀ ਹੋ ਗਿਆ?
ਕਸੂਰ ਫਿਰ ਸਾਡਾ ਹੈ, ਕਸੂਰ ਉਹਦਾ ਨਹੀਂ ਹੈਗਾ, ਸਾਡਾ ਕਸੂਰ ਹੈ।
ਨਾ ਨਾ, ਤੁਹਾਡਾ ਤਾਂ ਕਾਹਨੂੰ ਹੈ।
ਹਾਂ,
ਇਹ ਉਹੀ ਬਿਨਾਂ ਗੱਲ ਤੋਂ ਦੀ ਸਾਈਡ ਲੈਂਦੇ ਆ, ਕਦੇ ਇਹ ਖਾਓ ਮੈਥੋਂ ਗੁੱਤਨੀ ਚ ਲੱਪੜਾ।
ਖਾਊਗੀ ਤਾਂ ਹੈਗੀ, ਬਿਨਾਂ ਗੱਲ ਤੋਂ ਵੀ ਜਮਾ ਨਾ ਵਿੱਚ ਆਪ ਆ ਕੇ ਪ੍ਰਧਾਨ ਬਣ ਜੂਗੀ।
ਜਾਣ ਜਾਣ ਸਹਿ ਦਿੰਦੀ ਆ ਉਹਨੂੰ, ਇਹ ਨਹੀਂ ਪਤਾ ਇਸ ਨਹੀਂ ਕਿਹਾ ਹੋਵੇ ਵੀ ਫੋਨ ਲਾ ਕੇ ਦੱਸ ਉਹਨੂੰ।
ਹਾਂ ਹਾਂ, ਆਈ ਹੋਊ ਜਮਾ, ਇਹਨੇ ਕਹਿ ਲਾਈ ਹੋਊ ਉਂਗਲ ਉਹਦੇ ਵੀ ਦੱਸ ਦੇ ਦੱਸ ਦੇ।
ਆ ਚੰਗਾ ਚਾਹ ਦੀ ਘੁੱਟ ਕਰ ਦੇ।
ਵੜ ਗਈਆਂ ਅੰਦਰ, ਹੁਣ ਲੱਗ ਗਈਆਂ ਹੋਣਗੀਆਂ ਉੱਤੇ ਪਿੱਤ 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 ਕਰਨ।
ਲੈ ਆ ਬੈਠੇ ਨੇ। ਆ ਫੋਨ ਆਈ ਜਾਂਦਾ ਸੀ ਤੁਹਾਡਾ, ਕੱਟ ਗਿਆ।
ਕਿਹਦਾ ਹੈਗਾ? ਕਿਹਦਾ?
ਪਤਾ ਨਹੀਂ ਕਿਹਦਾ ਹੈ।
ਮਿਸਤਰੀ ਦਾ ਹੈਗਾ।
ਅੱਛਾ,
ਰੁਪਈਆਂ ਨੂੰ ਇਹ ਕਹਿੰਦਾ ਹੋਊਗਾ।
ਕਿਹੜੇ ਰੁਪਈਏ?
ਤੇ ਜਿਹੜਾ ਮੋਟਰ ਲਾ ਕੇ ਗਿਆ, ਹੋਰ ਕਿਹੜੇ ਰੁਪਈਏ
ਨਾਲੇ ਕਹਿੰਦੇ ਦੇਤੇ।
ਕਿੱਥੇ ਦਿੱਤੇ ਨੇ, ਰਹਿੰਦੇ ਨੇ ਅੱਧੇ।
ਅੱਛਾ,
ਕਿਹਾ ਸੀਗਾ ਛੋਟੇ ਨੂੰ, ਉਹਨੇ ਕਿਹੜਾ ਰੁਪਈਏ ਪਾਏ ਨੇ, ਪਤਾ ਨਹੀਂ ਛੋਟੀ ਦੇ ਖਾਤੇ 'ਚ ਪਾਏ ਆ, ਪਤਾ ਨਹੀਂ ਨਾ, ਉਹ ਕਿਹੜਾ ਦੱਸਦੀ ਹੋਊਗੀ ਵੀ ਰੁਪਈਏ ਪਾਤੇ।
ਨਾ ਨਾ, ਜੇ ਆਏ ਹੁੰਦੇ ਮੈਨੂੰ ਦੱਸ ਦਿੰਦੀ ਪ੍ਰੀਤ ਤਾਂ। ਆਏ ਨਹੀਂ ਹੋਣੇ ਹਲੇ, ਪਾਏ ਨਹੀਂ ਹੋਣੇ ਹੈਗੇ, ਕੋਈ ਨਾ ਪਾ ਦੂਗਾ।
ਓਏ ਕੋਈ ਨਹੀਂ ਭੇਜ ਦਿੰਦਾ ਹੁੰਦਾ, ਤੂੰ ਮਰੀ ਨਹੀਂ ਭਗਾਈ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ ਜੀ, ਹੈ ਕਿਉਂ ਇੰਨਾ ਲੱਗਦੇ ਹੋ ਤੇ ਜਵਾਕੜੀ ਤੇ? ਆ ਹੁਣ ਉਹਦਾ ਵਿਆਹ ਹੋਇਆ ਸੀਗਾ, ਉਹਦੇ ਘਰ ਵਾਲਾ ਵੀ ਨਹੀਂ ਇੱਥੇ ਹੈਗਾ, ਕਿਤੇ ਤਾਂ ਸਮਕਾ ਦੀ ਆਪਾਂ ਨੇ ਉਹਦਾ ਜੀ ਲਵਾ ਕੇ ਰੱਖਣਾ ਸੀ, ਕਿਤੇ ਤੁਸੀਂ ਉਹਨੂੰ ਦੁਖੀ ਕਰਦੇ ਹੋ ਇੰਨਾ ਸਾਰਾ ਟੱਬਰ।
ਓਏ ਤੈਨੂੰ ਨਹੀਂ ਇਹ ਗੱਲਾਂ ਦਾ ਪਤਾ, ਜਿੱਦੇ ਦੀ ਮਾਂ ਦੀ ਗੱਲ ਸੱਚੀ ਹੈ, ਜਿੱਦੇ ਦੀ ਇਹ ਆਈ ਹੈ ਨਾ, ਤੇਰੇ ਸਾਹਮਣੇ ਦੇਖ ਲੈ ਵੀ ਕੀ ਕੁਛ ਹੋਇਆ ਪਿਆ ਹੈਗਾ।
ਕੀ ਹੋ ਗਿਆ? ਐ ਤਾਂ ਮਾੜੇ ਮੋਟੇ ਨੁਕਸਾਨ ਹੁੰਦੇ ਹੀ ਹੁੰਦੇ ਨੇ, ਤੁਸੀਂ ਸਮਝਦੇ ਕਾਹਤੋਂ ਨਹੀਂ?
ਅੱਗੇ ਨਾ ਕਦੇ ਹੋਏ, ਅੱਗੇ ਨਾ ਕਦੇ ਹੋਏ।
ਐ ਥੋੜੀ ਹੁੰਦਾ, ਇਹ ਤਾਂ ਮੇਰੀ ਵਜ੍ਹਾ ਨਾਲ ਵੀ ਹੋ ਸਕਦਾ, ਤੁਹਾਡੀ ਵਜ੍ਹਾ ਨਾਲ ਵੀ ਹੋ ਸਕਦਾ।
ਸਾਰਾ ਦਿਨ ਨੀਵੀਂ ਪਾ ਕੇ ਰੱਖਣੀ ਹੈ, ਭੁੰਜੇ ਝਾਕੀ ਜਾਂਦੀ ਹੈ, ਭੁੰਜੇ ਝਾਕਦਾ ਬੰਦਾ ਤਾਂ ਉਹੀ ਮਾੜਾ ਹੁੰਦਾਗਾ।
ਕਿੱਥੇ ਭੁੰਜੇ ਝਾਕਦੀ ਐ? ਮੈਂ ਤਾਂ ਕਦੇ ਭੁੰਜੇ ਝਾਕਦੀ ਨਹੀਂ ਦੇਖੀ ਹੈਗੀ, ਸਾਰਾ ਦਿਨ ਉੱਤੇ ਨੀ ਉਹ ਹੁੰਦੀ ਐ, ਨਿਗਾਹ ਹੁੰਦੀ ਆ ਉਹਦੀ।
ਪਤਾ ਨਹੀਂ ਭਾਈ, ਜਦੋਂ ਮੈਂ ਤਾਂ ਦੇਖਦਾ ਕਦੇ ਉੱਥੇ ਪੈਰ ਧੋਈ ਜਾਂਦੀ ਹੈ, ਕਦੇ ਇੱਧਰ ਧੋਈ ਜਾਂਦੀ ਹੈਗੀ।
ਲੈ ਫਿਰ ਕੀ ਹੋ ਗਿਆ ਜੇ ਪੈਰ ਧੋ ਲਏ?
ਮਾੜੇ ਹੁੰਦੇ ਨੇ, ਮਾੜੇ ਹੁੰਦੇ ਨੇ, ਐ ਨਹੀਂ ਹੁੰਦਾ ਯਾਰ, ਤੈਨੂੰ ਪਤਾ ਨਹੀਂਗਾ।
ਐ ਤਾਂ ਮੈਂ ਵੀ ਧੋਨੀ ਆ ਪੈਰ ਤਾਂ। ਮੇਰੇ 'ਚ ਤਾਂ ਕੋਈ ਕਸੂਰ ਕੱਢਣਾ ਨਹੀਂ, ਕੱਢਣਾ ਹੀ ਉਸੇ ਚ ਵਿਚਾਰੀ ਚ।
ਉਹ ਤੇਰਾ ਤੂੰ ਵੀ ਨਾਲ ਲੱਗਦੀ ਐ, ਕਸੂਰ ਕਿਉਂ ਨਹੀਂ ਕੱਢਣਾ? ਤੂੰ ਕਿਹੜਾ ਨਾਲ ਨਹੀਂ ਲੱਗ
ਫਿਰ ਮੇਰੇ 'ਚ ਵੀ ਕੱਢ ਦੋ। ਹਾਂ, ਮੇਰੇ ਮੇਰਾ ਵੀ ਪੈੜਾ ਮਾੜਾ ਹੋਇਆ ਫਿਰ ਤਾਂ।
ਮਾੜਾ, ਨਾਲੇ ਕੁਛ ਹੋਰ ਆ।
ਅਸੀਂ ਦੋਨੇ ਘਰੋਂ ਵਗ ਜਾਨੀਆਂ,
ਉਹ ਵਗ ਜਾਓ ਯਾਰ ਜਿਹਨੇ ਜਾਣਾਗਾ।
ਤੁਸੀਂ ਰਹਿ ਜਾਓ ਦੋਨੇ ਜਾਣੇ ਫਿਰ ਮਾਂ ਪੁੱਤ ਭਾਈ।
ਹੋਰ ਘਰ ਚ ਰਹਿ ਕੀ ਗਿਆ ਜਾਣ ਨੂੰ ਵੀ? ਹਾਂ ਭਈ
ਚੱਲ ਐ ਤਾਂ ਛੱਡੋ ਹੈ, ਮੈਂ ਐ ਕਹਿੰਦੀ ਆ, ਮੇਰੀ ਗੱਲ ਧਿਆਨ ਨਾਲ ਸੁਣਿਓ। ਇਹਨੂੰ ਛੋਟੀ ਨੂੰ ਉਹਦੇ ਘਰ ਵਾਲੇ ਕੋਲੇ ਭੇਜ ਦਿੰਨੇ ਆ, ਨਾਲੇ ਤਾਂ ਉਹਦਾ ਜੀ ਲੱਗ ਜੂਗਾ, ਨਾਲੇ ਲੱਗ ਜੂਗਾ ਇਹਦਾ, ਨਾਲੇ ਤੁਹਾਨੂੰ ਐ ਹੋ ਜੂਗਾ। ਚੱਲ
ਨਾ ਤੂੰ ਕਾਮਲੀ ਹੋਈ ਐ ਕਾਹਦੇ ਵਾਸਤੇ ਬਈ? ਹੁਣ ਹੁਣ ਤਾਂ ਉਹ ਰੁਪਈਆ ਪਾ ਦਿੰਦਾ ਮਾੜਾ ਮੋਟਾ, ਇਹਨਾਂ ਨੇ ਦਵਾਨੀ ਨਹੀਂ ਦੇਣੀ ਉੱਥੇ ਜਾ ਕੇ ਦੋਨਾਂ ਨੇ ਰੁਪਈਏ।
ਅੱਛਾ, ਉਹ ਤਾਂ ਅੱਛਾ ਅਗਲੀ ਨੂੰ ਤੰਗ ਕਰੀ ਜਾਓ, ਰੁਪਈਆਂ ਪਿੱਛੇ ਦੇਖ ਤੁਸੀਂ ਕਿਵੇਂ ਕਰਦੇ ਹੋ, ਇਹ ਕੀ ਗੱਲ ਹੋਈ?
ਇਹਦੇ ਇਹਦੇ ਇੱਥੇ ਰਹਿਣ ਕਰਕੇ ਰੁਪਈਏ ਮਾੜੇ ਮੋਟੇ ਪਾਉਂਦਾਗਾ, ਉੱਥੇ ਵਗ ਇੱਥੇ ਮੈਂ ਇਕੱਲਾ ਖਪੀ ਜਾਊ, ਅਗਲਾ ਉੱਥੇ ਰੁਪਈਏ ਜੋੜ ਕੇ ਬਈ ਨਾਲੇ ਕੱਲ ਨੂੰ ਆ ਕੇ ਹਿੱਸੇ ਮੰਗੂਗਾ ਫਿਰ।
ਹੱਦ ਹੋ ਰਹੀ ਹੈ ਜਮਾ। ਲੈ ਐ ਥੋੜੀ ਕਰਦੇ ਹੁੰਦੇ ਨੇਗੇ।
ਹਾਂ
ਅੱਛਾ, ਜੇ ਤਾਂ ਉਰੇ ਰਹਿੰਦੀ ਹੈਗੀ ਤਾਂ ਤਾਂ ਉਹਨੂੰ ਜੀਣਾ ਮੁਸ਼ਕਲ ਕਰ ਛੱਡਿਆਗਾ, ਜੇ ਅੱਛਾ ਉੱਥੇ ਤੋਰਦੀ ਤਾਂ ਪੈਸੇ ਨਹੀਂ ਪਾਉਣੇ ਹੈਗੇ।
ਕੰਮ ਕਰੀ ਜਾਵੇ, ਕਰੀ ਜਾਵੇ ਕੰਮ, ਵਿੱਚ ਹਿੱਸਾ ਕਿਉਂ ਲੈਂਦੀ ਹੈਗੀ? ਅੱਜੇ ਤੋਂ ਮੁਖਤੇਰੀਆਂ ਭਾਲਦੀ ਹੈ। ਨਾਲੇ ਤੂੰ ਜੇ ਉੱਥੇ ਵਗ
ਕੀ ਹਿੱਸਾ ਲੈਂਦੀ ਆ? ਤਾਂ ਕੁਛ ਕਹਿੰਦੀ ਵੀ ਨੀ ਸਾਨੂੰ, ਉਹ ਤਾਂ ਵਿਚਾਰੀ ਉਹੀ ਚੁੱਪ ਕਰਕੇ ਟਾਈਮ ਪਾਸ ਕਰਦੀ ਹੈਗੀ।
ਜਦੋਂ ਮੈਂ ਮੇਰੀ ਗੱਲ ਸੁਣ, ਜਦੋਂ ਮੈਂ ਕਿਹਾ ਸੀ ਨਾ ਤੈਨੂੰ ਤੈਨੂੰ ਵੀ ਸਮਝਾਇਆ ਸੀ ਵੀ ਇਹਨੂੰ ਵੀ ਕਹਿ ਦੀ ਵੀ ਜਦੋਂ ਅਰਦਾਸ ਕਰਾਉਣ ਜਾਵਾਂਗੇ ਨਾਲ ਕਿਉਂ ਭੱਜ ਕੇ ਫਿਰ ਵਿੱਚ ਫਸਦੀ ਹੈ, ਜਦੋਂ ਪਤਾ ਵੀ ਜਾਣਤੀ ਹੈ ਵੀ ਕਲੇਸ਼ ਪਵੇ।
ਜਾਣ ਕੇ ਆਈ ਸੀ ਨਾ।
ਐ ਥੋੜੀ ਹੁੰਦਾ ਹੁੰਦਾ ਐ, ਐ ਤਾਂ ਬੰਦੇ ਨੂੰ ਫੀਲ ਵੀ ਹੁੰਦਾ, ਐ ਥੋੜੀ ਕਰਦੇ ਹੁੰਦੇ ਨੇ, ਸਾਰਾ ਦਿਨ ਬੰਦੇ ਨੂੰ ਪਰੇਸ਼ਾਨ ਕਰਦੇ ਹੁੰਦੇ ਨੇ।
ਮੈਂ ਉਹੀ ਤਾਂ ਗੱਲ ਕਰਦਾ, ਮੈਂ ਉਹੀ ਤਾਂ ਗੱਲ ਕਰਦਾ ਕਿ ਸਾਰੇ ਜਾਣੇ 'ਚ ਬੇਇੱਜ਼ਤੀ ਕਰਵਾਈ ਆ। ਜੇ ਚੁੱਪ ਕਰਕੇ ਪਹਿਲੀ ਕਹਿੰਦੀ, ਆਪਦੇ ਆਪ ਵੀ ਸਮਝ ਜਾਂਦੀ ਵੀ ਮੈਂ ਜਾ ਨਹੀਂ ਸਕਦੀ ਵੀ।
ਮੇਰੀ ਗੱਲ ਸੁਣ ਲਓ, ਪਹਿਲਾਂ ਆਪਦੇ ਤੇ ਲਾ ਕੇ ਦੇਖੋ, ਜੇ ਅਸੀਂ ਤੁਹਾਨੂੰ ਕਹੀਏ ਤੁਹਾਨੂੰ ਕਿਵੇਂ ਫੀਲ ਹੋਊਗਾ? ਸਾਰਾ ਦਿਨ
ਘੱਟ ਹੁੰਦੀ ਆ, ਘੱਟ ਹੁੰਦੀ ਆ ਮੇਰੀ ਕੁੱਤੇ ਖਾਣੀ? ਦੱਸ ਤਾਂ ਦੇ, ਘੱਟ ਹੁੰਦੀ?
ਕੀ ਕਹਾ ਹੁੰਦਾ ਤੁਹਾਨੂੰ, ਤੁਹਾਨੂੰ ਤਾਂ ਕੁਛ ਕਹਿੰਦਾ ਵੀ ਨਹੀਂ।
ਸਾਰਾ ਪਿੰਡ ਕਹਿੰਦਾ ਹੈਗਾ ਤੇਰੀ ਤੀਵੀਂ ਗਾਲਾਂ ਦੀ ਜਾਂਦੀ ਸਾਰਾ ਦਿਨ ਤੈਨੂੰ।
ਇਹ ਕੀ ਗੱਲ ਹੋਈ? ਲੈ ਗਾਲਾਂ ਦਈ ਜਾਂਦੀ, ਮੈਂ ਕਿੱਦੇ ਤੁਹਾਨੂੰ ਗਾਲਾਂ ਦਿੱਤੀਆਂ ਨੇ?
ਹਾਂ, ਹੁਣ ਤਾਂ ਮੈਨੂੰ ਲਾ ਫੁੱਲ ਬਰਸਾਉਣੀ ਆ ਨਾ ਮੈਨੂੰ ਗੱਲਾਂ ਦੇਖ।
ਉਹ ਤਾਂ ਜਦੋਂ ਤੁਸੀਂ ਬੋਲਦੇ ਹੋ ਤਾਂ ਤਾਂ ਬੋਲਣਾ ਪੈਂਦਾ ਹੈ।
ਫਿਰ ਉਹੀ ਤਾਂ ਗੱਲ ਨਾ, ਮੂਹਰੇ ਬੋਲਣ ਲੱਗ ਗਈ ਨਾ, ਮੂਹਰੇ ਬੋਲਣ ਨਹੀਂ ਲੱਗ ਗਈ।
ਚੱਲ ਠੀਕ ਹੈ,
ਐਵੇਂ ਨਾ ਹੁਣ ਉਹਨੂੰ ਕਿਤੇ ਕਹਿ ਕੂਦੀ।
ਪੱਥਰ ਤੇ ਬੂੰਦ ਪਈ ਚਾਹੇ ਨਾ ਪਈ, ਕੋਈ ਫਾਇਦਾ ਨਹੀਂ ਹੈਗਾ ਤੁਹਾਨੂੰ ਤੁਹਾਡੇ ਨਾਲ ਮੱਥਾ ਮਾਰੇ ਦਾ।
ਉਹ ਚੰਗਾ, ਮੈਂ ਤੈਨੂੰ ਦੱਸਤਾ, ਕਿਤੇ ਐਵੇਂ ਛੋਟੀ ਬਹੂ ਨੂੰ ਨਾ ਚੱਕ ਚੁੱਕ ਦੇ ਦੀ ਵੀ ਤੂੰ ਉੱਥੇ ਵਗ ਜਾ, ਉਹਦੇ ਕੋਲੇ ਵਗ ਜਾ।
ਅੱਕ ਕੇ ਆਪੇ ਵਗ ਜੂਗੀ, ਮੈਨੂੰ ਕਹਿਣ ਦੀ ਲੋੜ ਵੀ ਨਹੀਂ ਪੈਣੀ ਹੈਗੀ ਅਗਲੀ ਨੂੰ।
ਉਹ ਜਾਵੇ ਨਾ ਜਾਵੇ, ਪਰ ਤੂੰ ਭੇਜ ਕੇ ਹਟੇਂਗੀ, ਮੈਂ ਤੈਨੂੰ ਇੰਨੀ ਗੱਲ ਦੱਸਤੀ।
ਹਾਂ, ਮੈਨੂੰ ਕੀ ਲੋੜ ਹੈਗੀ?
ਹਾਂ, ਜ਼ਮੀਨ ਇਹਨੂੰ ਆਏ ਵੀ ਆਪ ਦਾ ਘਰ ਜੋੜ ਲਾ ਮਾੜਾ ਮੋਟਾ, ਉਹਦੀ ਮੰਗਰੀ ਲੱਗੀ ਬੈਠੀ ਹੈਗੀ। ਤੈਨੂੰ ਤਾਂ ਕਿਤੇ ਮਹਿਲ ਨਾ ਪਾ ਕੇ ਦੇ ਦੇ, ਉਦੋਂ ਪਤਾ ਲੱਗੂ ਜਦੋਂ ਬਰੋਬਰ ਕੋਠੀ ਖੜੀ ਕਰ ਲਈ ਇਹਨੇ, ਫੇਰ ਚੀਕਾਂ ਮਾਰੇਂਗੀ ਵੀ ਹਾਂ ਉਹਨਾਂ ਨੇ ਰੁਪਈਏ ਜੋੜ ਲਏ।
ਆਏ ਹਾਏ,
ਜੱਸੀ, ਕੀ ਕਰੀ ਜਾਨੀ ਐ ਪੁੱਤ?
ਹਾਂ ਅੱਗ ਮਚਾਉਂਦੀ ਸੀਗੀ, ਸਬਜ਼ੀ ਧਰਦੀਆਂ।
ਆ ਬੈਠ, ਮੈਂ ਤੇਰੇ ਨਾਲ ਗੱਲ ਕਰਨੀ। ਬਹਿ ਜਾ।
ਆਈ ਦੱਸ ਦੇ ਕੀ ਹੋ ਗਿਆ ਤੈਨੂੰ ਹੁਣ?
ਐਨਾ ਕਾਹਤੋਂ ਤੂੰ ਪੁੱਠਾ ਬੋਲਿਆ ਕਰਦੀ ਐ?
ਹਾਂ ਮੈਂ ਕੁਛ ਨਹੀਂ ਕਹਿੰਦੀ ਹੈਗੀ ਮਾਂ, ਦੱਸ ਦੇ ਲੈ।
ਮੈਂ ਤੈਨੂੰ ਐ ਕਹਿੰਨੀ ਆ, ਆ ਧੁੱਪੇ ਲੱਗ ਰਹੀ ਐ ਤੂੰ ਮੱਥਾ ਮਾਰਨ, ਉਹ ਮਹਾਰਾਣੀ ਅੰਦਰ ਵੜੀ ਬੈਠੀ ਐ, ਮਾੜਾ ਮੋਟਾ ਉਹਨੂੰ ਕਹਿ ਦਿਆ ਕਰ ਪੁੱਤ, ਆ ਧੁੱਪੇ ਵਾਲੇ ਕੰਮ ਬਾਹਰੇ ਉਹ ਕਰ ਲਿਆ ਕਰੂਗੀ, ਅੰਦਰ ਬੈਠੀ ਬੈਠੀ ਤੂੰ ਕਰ ਲਿਆ ਕਰ।
ਮਾਂ ਹੁਣ ਬੈਠੀ ਆ ਉਹ ਵਿਚਾਰੀ, ਸਾਰਾ ਦਿਨ ਉਹੀ ਲੱਗ ਰਹੀ ਸੀ ਕੰਮ ਕਰਨ, ਮੈਂ ਤਾਂ ਹੁਣ ਲੱਗੀ ਸਬਜ਼ੀ ਧਰਨ। ਪਹਿਲਾਂ ਵਾਲੇ ਕੰਮ ਉਸੇ ਨੇ ਕਰੇ ਨੇ, ਦੁਪਹਿਰੇ ਵਾਲੇ।
ਮੈਂ ਸਾਰਾ ਕੁਝ ਹੀ ਦੇਖਦੀ ਆ, ਆ ਕੱਲ ਦੀ ਆ ਰਹੀ ਆ ਮੈਂ, ਮੈਨੂੰ ਕਿਹੜਾ ਪਤਾ ਨਹੀਂ ਲੱਗਦਾ ਹੈਗਾ ਹੈ ਵੀ ਕੌਣ ਕਿੰਨਾ ਕੁ ਕੰਮ ਕਰਦੇ ਤੇ ਕੌਣ ਨਹੀਂ। ਪੁੱਤ ਤੂੰ ਉਹਦੀ ਇੰਨੀ ਸਾਈਡ ਨਾ ਲਿਆ ਕਰ, ਮੇਰੀ ਗੱਲ ਸੁਣ ਲੈ, ਆ ਸਾਰਾ ਕੁਝ ਨਾ ਤੇਰੀ ਸੱਸ ਦੇ ਹੱਥ 'ਚ ਹੈ, ਤੂੰ ਤੇਰੀ ਸੱਸ ਨਾਲ ਤਾਂ ਮਿਲ ਕੇ ਰਹਿ।
ਮਿਲਕੀ ਰਹਿਨੀ ਆ ਮੈਂ, ਕਿਹੜਾ ਤੇ ਬਾਅਦ ਪੈਣੀ ਆ? ਤੁਸੀਂ ਪਤਾ ਨਹੀਂ ਦਿਮਾਗ 'ਚ ਕੀ ਚੱਲਦਾ ਤੁਹਾਡੇ, ਮੇਰੇ ਬਾਅਦ ਪੈਣ ਲੱਗ ਰਹੇ ਹੋ ਸਾਰਾ ਟੱਬਰ।
ਪੁੱਤ ਮੈਂ ਤੈਨੂੰ ਸਮਝਾਉਣੀ ਆ, ਤੇਰੇ ਬਾਦ ਨਹੀਂ ਪੈਂਦੀ, ਨਾਲੇ ਹੌਲੀ ਬੋਲ, ਉਹ ਅੰਦਰ ਹੀ ਹੈ, ਜੇ ਸੁਣ ਗਿਆ ਫੇਰ ਐਂ ਕਹਿ ਦੇਣਗੇ ਛੋਟੀ ਅੰਦਰ ਹੀ ਹੈ।
ਕੌਣ ਆ ਫਿਰ? ਉਹ ਕੀ ਕਹਿੰਦੀ ਆ ਤੁਹਾਨੂੰ?
ਅਕੇ ਕੀ ਕਹਿੰਦੀ ਹੈ?
ਰੜਕਦੀ ਹੈ ਤੁਹਾਡੇ ਅੱਖਾਂ 'ਚ ਉਹੀ ਸਾਰਾ ਦਿਨ।
ਪੁੱਤ ਨਹੀਂ ਰੜਕਦੀ, ਮੈਂ ਤੈਨੂੰ ਸਮਝਾਉਣੀ ਆ ਵੀ ਮਾੜਾ ਮੋਟਾ ਤੂੰ ਸੱਸ ਦੀ ਬਣ ਕੇ ਰਹਿ, ਨਹੀਂ ਜਿਵੇਂ ਅੱਜ ਇਹਦੇ ਨਾਲ ਕਰਦੀ ਐ, ਜੇ ਇੱਕ ਵਾਰ ਤੂੰ ਵੀ ਉਹਦੇ ਮਨ ਤੋਂ ਉਤਰ ਗਈ ਨਾ ਤੇਰੀ ਸੱਸ ਦੇ, ਫਿਰ ਤੇਰੇ ਨਾਲ ਵੀ ਪੁੱਤ ਐ ਕਰਿਆ ਕਰੂਗੀ, ਟਾਈਮ ਕੱਢਣਾ ਔਖਾ ਹੋ ਜਾਊਗਾ।
ਠੀਕ ਹੈ ਮਾਂ, ਚੰਗਾ ਸਮਝ ਗਈ ਮੈਂ। ਠੀਕ ਹੈ ਚੰਗਾ, ਕੋਈ ਨਾ ਮੈਂ ਸਮਝਾ ਦੂੰ ਪ੍ਰੀਤ ਨੂੰ ਵੀ ਬਾਹਰ ਨਾ ਨਿਕਲਿਆ ਕਰਨੇ ਤੇ ਮੱਥੇ ਨਾ ਲੱਗਿਆ ਕਰ। ਹੋਰ ਤਾਂ ਫਿਰ ਮੈਂ ਕੀ ਕਰ ਸਕਦੀ ਹਾਂ ਹੁਣ?
ਮੈਂ ਤੈਨੂੰ ਐਂ ਕਹਿੰਦੀ ਆ, ਤੂੰ ਉਹ ਤੋਂ ਮਾੜਾ ਜਿਹਾ ਦੂਰ ਹੀ ਰਿਹਾ ਕਰ। ਤੇਰੀ ਸੱਸ ਨੂੰ ਤੂੰ ਤਾਂ ਹੀ ਚੰਗੀ ਨਹੀਂ ਲੱਗਦੀ ਵੀ ਤੂੰ ਉਹਦੇ ਨਾਲ ਮਿਲ ਕੇ ਰਹਿੰਦੀ ਐ। ਤੂੰ ਉਹ ਤੋਂ ਥੋੜਾ ਜਿਹਾ ਪਾਸਾ ਵੱਟ ਲੈ, ਦੂਰ ਰਿਹਾ ਕਰ, ਤੇਰੀ ਸੱਸ ਦੀ ਹਾਂ ਚ ਹਾਂ ਮਿਲਾਂਦੀ ਰਿਹਾ ਕਰ, ਬਸ ਫਿਰ ਦੇਖੀ ਤਾਂ ਸਹੀ ਸਾਰਾ ਕੁਝ ਤੇਰਾ ਹੀ ਹੈ।
ਠੀਕ ਹੈ ਮਾਂ, ਚੰਗਾ
ਚੰਗਾ ਪੁੱਤ, ਮੇਰੀ ਗੱਲ ਨੂੰ ਲੜ ਨਾਲ ਬੰਨ ਲਈ, ਚੰਗਾ?
ਚੰਗਾ, ਮੈਂ ਸਬਜ਼ੀ ਚੱਕ ਲਿਆ ਅੰਦਰੋਂ।
ਆਹੋ ਕਰ ਲੈ ਕੰਮ।
ਠੀਕ ਹੈ।
ਲੈ, ਇਹਨਾਂ ਦੇ ਦਿਮਾਗ 'ਚ ਪਤਾ ਨਹੀਂ ਕੀ ਭਰਿਆ ਹੋਇਆ ਸਾਰੇ ਟੱਬਰ ਦੇ। ਚੱਲ ਜਿਵੇਂ ਹੁਣ ਮਾਂ ਕਹੂਗੀ ਨਾ, ਮੈਂ ਵੀ ਉਵੇਂ ਹੀ ਕਰ ਲੂੰਗੀ। ਹੋਰ ਕੀ ਹੈ ਫਿਰ, ਖੁਸ਼ ਤਾਂ ਰਹਿਣਗੇ।
ਡੈਡੀ ਦਾ ਫੋਨ। ਹੈਲੋ ਡੈਡੀ, ਸਤਿ ਸ਼੍ਰੀ ਅਕਾਲ। ਹਾਂ ਡੈਡੀ, ਠੀਕ ਆ, ਤੁਸੀਂ ਦੱਸੋ ਕੀ ਹੋ ਗਿਆ? ਓਹੋ, ਇੱਕ ਤਾਂ ਤੁਸੀਂ ਨਾ ਧਿਆਨ ਨਾਲ ਨਹੀਂ ਤੁਰਦੇ ਹੈਗੇ। ਫੇਰ ਕਿਵੇਂ ਲੱਗੀ ਸੱਟ? ਅੱਛਾ, ਤੁਰਿਆ ਨਹੀਂ ਜਾਂਦਾ। ਹਾਂ ਡੈਡੀ, ਕੋਈ ਨਾ, ਮੈਂ ਆ ਜਾਂਦੀ ਹਾਂ। ਮੈਂ ਮੰਮੀ ਨਾਲ ਕਰ ਲਾਂ ਗੱਲ ਮਾੜੀ ਜੀ, ਹਜੇ ਤਾਂ ਕਾਫੀ ਟਾਈਮ ਪਿਆ, ਮੈਂ ਆ ਜਾਂਦੀ ਹਾਂ। ਠੀਕ ਹੈ। ਗੋਡਾ ਹਿਲਾ ਕੇ ਬਹਿ ਗਿਆ, ਦੱਸ, ਵੇਖ ਕੇ ਵੀ ਨਹੀਂ ਤੁਰਦਾ। ਮੰਮੀ ਪਤਾ ਨਹੀਂ ਕਿੱਥੇ ਆ। ਮੰਮੀ, ਮੰਮੀ,
ਹਾਂ।
ਡੈਡੀ ਦਾ ਫੋਨ ਆਇਆ ਸੀਗਾ, ਉਹ ਨਾ ਬਾਥਰੂਮ 'ਚ ਡਿੱਗੇ ਤੇ ਉਹਨਾਂ ਦਾ ਗੋਡਾ ਜਿਹਾ ਹਿੱਲ ਗਿਆ, ਤੇ ਤੁਹਾਨੂੰ ਪਤਾ ਘਰੇ ਕੋਈ ਹੈ ਨਹੀਂ ਕੰਮ ਕੁਮ ਕਰਨ ਵਾਲਾ।
ਅੱਛਾ।
ਡੈਡੀ ਕਹਿੰਦਾ ਦੋ ਕੁ ਦਿਨ ਲਾ ਜਾ।
ਦੋ ਕੁ ਦਿਨ ਕਿਉਂ ਭੈਣ? ਮੇਰੇ ਕੋਲ ਤੂੰ ਤਾਂ ਉੱਥੇ ਹੀ ਰਹਿ ਲਿਆ ਕਰ। ਇੱਥੇ ਵੀ ਕਿਹੜਾ ਕੋਈ ਤੂੰ ਜ਼ਿਆਦੇ ਉਹ ਹੈਗੀ ਕੰਮ ਕਰਦੀ ਐ ਜਾਂ ਕੋਈ ਸਾਨੂੰ ਇੱਥੇ ਵਾਧਾ ਹੁੰਦਾ।
ਮੰਮੀ, ਉੱਥੇ ਤਾਂ ਕਾਹਨੂੰ ਰਹਿਣਾ, ਉਹ ਤਾਂ ਹੁਣ ਦੁੱਖ ਸੁੱਖ 'ਚ ਤਾਂ ਜਾਣਾ ਹੀ ਪੈਂਦਾ ਹੈਗਾ। ਮੈਂ ਤਾਂ ਤਾਂ ਕਰਕੇ ਕਹਿੰਦੀ ਸੀ ਤੁਹਾਨੂੰ।
ਮੈਂ ਤਾਂ ਕੁਛ ਨਹੀਂ ਕਹਿੰਦੀ ਵੀਰ, ਵਗ ਜਾ। ਲਾਇਆ ਜਿਹੜੇ ਦਸ ਵੀਹ ਦਿਨ ਲਾਉਣੇ ਨੇ, ਮਹੀਨਾ ਲਾਉਣਾ।
ਨਹੀਂ ਮੰਮੀ, ਦੋ ਕੁ ਦਿਨ ਹੀ ਲਾਉਂਗੀ, ਆ ਜਾਊਂਗੀ ਫਿਰ ਤਾਂ ਮੈਂ।
ਕੀ ਗੱਲਾਂ ਕਰਦੀਆਂ ਨੇ ਸੱਸ ਨੂੰ? ਹਾਂ।
ਇਹ
ਉਹ ਮਾਸੀ ਜੀ, ਡੈਡੀ ਨਾ ਬਾਥਰੂਮ 'ਚ ਡਿੱਗੇ ਤੇ ਉਹਨਾਂ ਦਾ ਗੋਡਾ ਜਿਹਾ ਹਿੱਲ ਗਿਆ। ਮੈਨੂੰ ਕਹਿੰਦੇ ਪੁੱਤ ਦੋ ਕੁ ਦਿਨ ਲਾ ਜਾ, ਤੁਹਾਨੂੰ ਪਤਾ ਹੋਰ ਹੈ ਵੀ ਨਹੀਂ ਘਰੇ ਉਹਦੇ ਕੋਲ ਕੋਈ।
ਅੱਛਾ।
ਤੇ ਜਿਹੜਾ ਉਹ ਸੀਗਾ ਕੰਮ ਵਾਲਾ ਰੱਖਿਆ ਹੋਇਆ ਉਹਨਾਂ ਨੇ, ਉਹ ਕਹਿੰਦੇ ਗਿਆ ਹੋਇਆ ਕਾਫੀ ਟਾਈਮ ਦਾ, ਪੰਦਰਾਂ ਵੀਹ ਦਿਨ ਹੋ ਗਏ ਹੁਣ ਤਾਂ ਗਏ ਨੂੰ।
ਜ਼ਿਆਦੇ ਸੱਟ ਵੱਜੀ?
ਹਾਂਜੀ, ਗੋਡਾ ਜਿਹਾ ਹਿੱਲ ਗਿਆ ਉਹਨਾਂ ਦਾ। ਚਲੋ ਠੀਕ ਹੈ ਮੰਮੀ, ਫਿਰ ਬਾਈ ਨੂੰ ਕਹਿ ਦਿਓ ਮੈਨੂੰ ਅੱਡੇ ਤੱਕ ਛੱਡੇ ਆਉਣਗੇ, ਤੇ ਇਸ ਦਾ ਟਾਈਮ ਵੀ ਪਿਆ ਹੈ।
ਚੱਲ। ਕਿੱਥੇ ਆ ਉਹ? ਕਹਿ ਕਿੱਥੇ ਹੈਗਾ, ਛੱਡਿਆ ਆਊਗਾ।
ਆ ਕੀ ਭੈਣ ਜੀ, ਤੁਸੀਂ ਮਿੰਟ ਲਾਈ ਕਹਿਣ ਲੱਗਿਆ ਆ ਕੇ ਵਗ ਜਾ। ਐ ਪਹਿਲੀ ਵਾਰ ਚ ਕੋਈ ਕਹਿੰਦਾ ਹੁੰਦਾ? ਜੇ ਭਲਾ ਉੱਥੇ ਜਾ ਕੇ ਵਹਿਗੀ ਫੇਰ?
ਨਹੀਂ ਬਹਿ ਜਾਣ ਦੇ ਭੈਣੇ, ਆਪਾਂ ਕੀ ਕਰਾਉਣਾ ਇਹ ਤੋਂ, ਆਪਾਂ ਚਾਰ ਪਾਉਣਾ ਇਹਦਾ।
ਉਹ ਭੈਣ ਜੀ, ਗੱਲ ਨਾ ਚਾਰ ਪਾਉਣ ਵਾਲੀ ਨਹੀਂ ਹੈਗੀ। ਮੈਂ ਤਾਂ ਤੈਨੂੰ ਐਂ ਕਹਿੰਨੀ ਆ, ਦੇਖ ਪਿੰਡ ਜਾਊਗੀ, ਇਹਦਾ ਪਿਓ ਹੈ ਤੇਜ਼, ਉੱਥੇ ਜਾ ਕੇ ਸਾਰੀਆਂ ਘਰ ਦੀਆਂ ਗੱਲਾਂ ਦੱਸੂਗੀ, ਉਹ ਇਹਨੂੰ ਸਿਖਾ ਕੇ ਤੋਰੂਗਾ। ਫੇਰ ਦੇਖੀ ਘਰ ਚ ਐਦੂ ਵੀ ਵੱਧ ਕੁੱਤ ਕਲੇਸ਼ ਹੋਊ, ਫੇਰ ਕੀ ਕਰ ਲੇਂਗੀ ਤੂੰ?
ਨਹੀਂ ਹੋ ਜਾਣ ਦੇ, ਜੇ ਕੁੱਤ ਕਲੇਸ਼ ਕਰੂਗੀ ਤਾਂ ਪਰੇ ਅੱਡ ਕਰ ਦਿਆਂਗੇ। ਮੇਰੀ ਗੱਲ ਸੁਣ, ਆ ਹੁਣ ਵੀ ਕਿਹੜਾ ਉਹ ਪੈਸੇ ਟਕੇ ਦਿੰਦਾ, ਇਹਦੇ ਕਹੇ ਤੋਂ ਸਾਰੇ ਪੈਸੇ ਬੋਚੀ ਜਾਂਦਾ, ਉਹਦੇ ਤਾਂ ਵੱਡੇ ਦਾ ਤਾਂ ਕੁਝ ਬਣਦਾ ਹੀ ਨਹੀਂ ਹੈਗਾ।
ਉਹ ਤਾਂ ਤੇਰੀ ਗੱਲ ਠੀਕ ਐ, ਪਰ ਇੱਕ ਤੂੰ ਸੋਚ ਵੀ ਕੰਮ ਧੰਦਾ ਤਾਂ ਫਿਰ ਵੀ ਕਰਦੀ ਹੋਈ ਐ। ਜੇ ਇਹਦੀ ਥਾਂ ਤੇ ਕੋਈ ਕੰਮ ਵਾਲੀ ਲਾਵੇਂ ਘਰੇ, ਉਹ ਵੀ ਤਾਂ ਕਿੰਨੇ ਪੈਸੇ ਲਵੇ ਹੈ।
ਇਹ ਤਾਂ ਗੱਲ ਠੀਕ ਹੈ ਤੇਰੀ।
ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਇਹਨੂੰ ਜਿੰਨਾ ਵੀ ਕੰਮ 'ਚ ਦੱਬ ਕੇ ਰੱਖੇ ਨਾ, ਫੇਰ ਉਨੀ ਲੋਟ ਆਊ ਇਹ।
ਚੱਲ ਪੁੱਛਦੀ ਆ, ਕੁੱਕੜ ਨਾਲ ਕਰਦੀ ਆ ਗੱਲ ਮੈਂ।
ਪੁੱਛਣਾ ਕੀ ਐ, ਤੂੰ ਘਰ ਦੀ ਵੱਡੀ ਐ, ਘਰ ਦੀ ਮੁੱਖ ਐ, ਲੈ ਤੇਰੀ ਚੱਲਦੀ ਆ। ਤੂੰ ਕਹਿ ਦੇ ਭਾਈ ਕਿਤੇ ਨਹੀਂ ਜਾਣਾ ਹੈਗਾ, ਕੋਈ ਗੱਲ ਨਹੀਂ, ਹੋਰ ਕਿਹੜਾ ਰਿਸ਼ਤੇਦਾਰ ਨਹੀਂ, ਹੋਰਾਂ ਨੂੰ ਬੁਲਾ ਲੂ ਤੇਰਾ ਪਿਓ। ਹੂੰ
ਕਰਦੀ ਆ ਗੱਲ ਮੈਂ।
ਲੈ ਹਾਏ ਹਾਏ, ਆ ਤਾਂ ਵਧੀਆ ਹੋਇਆ ਮੌਕੇ ਤੇ ਮੇਰਾ ਦਿਮਾਗ ਕੰਮ ਕਰ ਗਿਆ। ਜੇ ਕਿਤੇ ਇਹ ਛੋਟੀ ਵਗ ਜਾਂਦੀ, ਆ ਸਾਰਾ ਕੰਮ ਮੇਰੀ ਧੀ ਦੇ ਸਿਰ ਤੇ ਸਿੱਟਿਆ ਜਾਂਦਾ, ਇਹਦੀ ਨਿਕਲ ਜਾਂਦੀ ਵਿਚਾਰੀ ਦੀ ਗਰਮੀ 'ਚ ਧੁੱਕੀ। ਵਧੀਆ ਮੈਂ ਮੌਕੇ ਤੇ ਸਕੀਮ ਲੜਾ ਲਈ। ਇਹਦੀ ਸੱਸ ਨੂੰ ਕੀ ਪਤਾ ਹੈਗਾ, ਇਹਨੂੰ ਤਾਂ ਜਿਵੇਂ ਕੋਈ ਕਹਿ ਦੇ ਐਵੇਂ ਮਗਰ ਲੱਗ ਜਾਂਦੀ ਹੈ, ਉਹੀ ਬੋਲਣ ਬੋਲਣ ਵਾਲੀ ਹੈ।
ਘੰਟਾ ਲਾਤਾ ਬਾਈ, ਆਇਆ ਮੈਂ ਹੋਰ ਵੀ ਕੰਮ ਕਰਨੇ ਨੇ, ਫਿਰ ਨਾਲੇ ਬੱਸ ਟੱਪਣ ਵਾਲੀ ਹੋ ਰਹੀ ਹੈਗੀ।
ਆ ਗਈ ਆ ਗਈ ਬਈ, ਉਹ ਕੱਪੜੇ ਜੇ ਪਾਉਣ ਤੇ ਟਾਈਮ ਲੱਗ ਗਿਆ ਸੀਗਾ, ਬੈਗ 'ਚ ਕੱਪੜੇ ਪਾਏ ਨੇ।
ਜਦੋਂ ਭਾਈ ਪਤੀ ਸੀ ਜਾਣਾਗਾ ਫਿਰ ਮਾੜਾ ਛੇਤੀ ਤਿਆਰ ਹੋ ਜਾਂਦੇ, ਫਿਰ ਬੱਸ ਦਾ ਵੀ ਟਾਈਮ ਥੋੜਾਗਾ।
ਕੁੜੇ ਵੀਰ, ਐ ਭਰ ਲਿਆ ਬੈਗ ਜਿਵੇਂ ਉੱਥੇ ਮਹੀਨਾ ਲਾਉਣਾ ਹੁੰਦਾ, ਕਿਧਰੇ ਨਹੀਂ ਜਾਣਾ, ਘਰੇ ਕੰਮ ਨਹੀਂ ਸਰਦਾ ਹੈਗਾ।
ਮੰਮੀ ਤੁਸੀਂ ਆਪ ਹੀ ਤਾਂ ਕਿਹਾ ਸੀ ਵੀ ਜਿੰਨੇ ਦਿਨ ਲਾਉਣੇ ਨੇ ਲਾਇਆ, ਹੁਣ ਚਾਰ ਪੰਜ ਦਿਨ ਤਾਂ ਮੈਂ ਲਾ ਕੇ ਆਉਂਗੀ, ਡੈਡੀ ਬਿਮਾਰ ਨੇ।
ਨਾ ਜੇ ਮੈਂ ਕਹਿਤਾ ਤੂੰ ਜ਼ਰੂਰੀ ਬੈਗ ਭਰ ਕੇ ਤੁਰਨਾ ਸੀ ਫਿਰ।
ਹੁਣ ਕੀ ਹੋ ਗਿਆ ਮੰਮੀ?
ਘਰੇ ਨਹੀਂ ਸਰਦਾ, ਫੇਰ ਜਾਏ ਆਈ ਆ, ਤੇਰੇ ਨਾਲ ਵਗ ਜੂਗਾ ਮੁੰਡਾ ਤੇ ਜਾ ਕੇ ਘੰਟੇ ਚ ਪਤਾ ਲੈ ਕੇ ਮੁੜ ਆਇਓ।
ਭਾਈ ਜਦੋਂ ਕੋਈ ਰਾਏ ਕਰਕੇ ਤੁਰਿਆ ਕਰੋ, ਕਿਉਂ ਕਲੇਸ਼ ਪਵਾਇਆ, ਬਾਹਰ ਬੁਰੇ ਲੱਗਦੇ ਆ, ਉਹ ਝਾਕੀ ਜਾਂਦੇ ਆ ਸਾਰੀ ਦੁਨੀਆ।
ਬਈ ਮੈਂ ਤਾਂ ਪੁੱਛਿਆ ਹੀ ਸੀ ਮੰਮੀ ਤੋਂ, ਮੰਮੀ ਉਦੋਂ ਤਾਂ ਕਹਿੰਦੇ ਮੈਨੂੰ ਵਗ ਜਾ। ਨਾਲੇ ਮੰਮੀ ਮੈਂ ਬਾਅਦ ਚ ਜਾ ਕੇ ਕੀ ਕਰਨਾ, ਡੈਡੀ ਨੂੰ ਲੋੜ ਤਾਂ ਮੇਰੀ ਹੋਣਾ ਹੈ, ਬਿਮਾਰ ਤਾਂ ਹੁੰਨੇ ਉਹ।
ਨਾ ਤੇਰੇ ਕੱਲੀ ਹੋਰ ਕੋਈ ਤੁਹਾਡੇ ਰਿਸ਼ਤੇਦਾਰ ਹੈ ਨਹੀਂਗੇ? ਕੋਈ ਤੇਰੀ ਭੂਆ ਵਰਗੀ ਨੂੰ ਬੁਲਾ ਲੈ, ਤੈਨੂੰ ਕੋਈ ਜ਼ਰੂਰੀ ਹੈ? ਅੱਛਾ ਖੇਤ 'ਚ ਤਾਂ ਆਪਣੇ ਮੋਟਰ ਲੱਗੀ ਜਾਂਦੀ ਹੈ, ਉਧਰੋਂ ਤਾਂ ਖੇਤ 'ਚ ਕੰਮ ਚੱਲ ਪਿਆ, ਉਧਰੋਂ ਘਰੇ ਚੱਲਦੇ, ਕੰਮ ਕੌਣ ਕਰੂਗਾ ਇੱਥੇ? ਚੱਲ ਘਰੇ, ਕਿਧਰੇ ਨਹੀਂ ਜਾਣਾ ਹੈਗਾ।
ਜਦੋਂ ਮਾਂ ਉਹਦੀ ਕੁੜੀ ਨਹੀਂ ਜਾ ਰਹੀ ਹੈਗੀ ਫਿਰ ਰਿਸ਼ਤੇਦਾਰ ਕੌਣ ਆ ਜਾਊਗਾ? ਅਗਲੇ ਕਹਿਣਗੇ ਜਿਹੜੀ ਤੇਰੀ ਸਭ ਤੋਂ ਨੇੜੇ ਆ ਉਹ ਤਾਂ ਆਈ ਨਹੀਂ ਹੈਗੀ। ਰਿਸ਼ਤੇਦਾਰ ਥੋੜੀ ਆਉਂਦੇ ਹੁੰਦੇ ਨੇ ਇਹੋ ਜਿਹੇ ਦੁੱਖ ਦੇ ਟਾਈਮ 'ਚ।
ਉਹ ਚੱਲ ਭਾਈ ਦੱਸ ਦੇਈਦਾ ਹੁੰਦਾ, ਫਿਰ ਮਜਬੂਰੀਆਂ ਹੁੰਦੀਆਂ ਨੇ, ਐ ਕੋਈ ਜ਼ਰੂਰੀ ਵੀ ਨਹੀਂ ਹੁੰਦਾ।
ਬਾਈ ਹੁਣ ਮੇਰੀ ਵੀ ਤਾਂ ਮਜਬੂਰੀ ਹੈ, ਮੇਰੀ ਮਜਬੂਰੀ ਵੀ ਸਮਝੋ ਤੁਸੀਂ।
ਨਾ ਕੀ ਮਜਬੂਰੀ, ਮਾੜੀ ਮੋਟੀ ਸੱਟ ਵੱਜੀ ਹੋਊਗੀ ਉਹਦੇ, ਕਿਸੇ ਨੂੰ ਸੱਦ ਲੂਗਾ ਉਹ। ਕੋ- ਕੋਈ ਤੁਹਾਡੇ ਹੈ ਹੀ ਨਹੀਂ ਆਂਢ ਗੁਆਂਢ, ਕੋਈ ਚਾਚਾ ਤਾਇਆ ਤੇਰੇ?
ਮਾੜੀ ਮੋਟੀ ਸੱਟ ਵੱਜੀ ਹੁੰਦੀ ਮੰਮੀ, ਡੈਡੀ ਨੇ ਕਹਿਣਾ ਹੀ ਨਹੀਂ ਸੀਗਾ। ਸੱਟ ਉਹਨਾਂ ਦੀ ਜ਼ਿਆਦਾ ਵੱਜੀ ਆ, ਤਾਂ ਹੀ ਉਹਨਾਂ ਨੇ ਮੈਨੂੰ ਫੋਨ ਕੀਤਾ।
ਚੱਲ ਕੋਈ ਨਾ ਭਾਈ, ਤੁਸੀਂ ਕੱਲ ਨੂੰ ਹੀ ਬੀਬੀ ਨੂੰ ਨਾਲ ਲੈ ਜਿਓ, ਜਾ ਕੇ ਪਤਾ ਲੈ ਕੇ ਮੁੜਿਓ ਫਿਰ।
ਬਈ ਹੁਣ ਮੈਂ ਫੋਨ ਕਰਤਾ ਡੈਡੀ ਨੂੰ, ਹੁਣ ਮੈਂ ਉਹਨੂੰ ਕੀ ਜਵਾਬ ਦੇਵਾਂ ਵੀ ਮੈਂ ਆ ਨਹੀਂ ਸਕਦੀ ਹੈਗੀ?
ਚੱਲ ਕੋਈ ਨਾ, ਕਹਿ ਦੇ ਬੱਸ ਲੰਘ ਗਈ।
ਲੈ ਫਿਰ ਜੇ ਫੋਨ ਕਰਤਾ ਫੇਰ ਕਿਹੜਾ ਕੋਈ ਫਾਹਾ ਆ ਗਿਆ? ਨਾਲੇ ਸੱਟ ਵੱਜੀ ਐ, ਕੋਈ ਲੱਤ ਟੁੱਟੀ ਨਹੀਂ ਉਹਦੀ, ਜਾ ਆਵਾਂਗੇ। ਚੱਲ ਘਰੇ, ਜਲੂਸ ਨਾ ਕੱਢ ਇੱਥੇ।
ਮਾਂ, ਇੰਨਾ ਕਾਹਤੋਂ ਬੋਲਦੇ ਹੋ? ਇੰਨਾ ਬੋਲਣ ਨਾਲ ਤਾਂ ਗੱਲ ਹੀ ਨਹੀਂ ਹੈਗੀ, ਤੁਸੀਂ ਪਿਆਰ ਨਾਲ ਕਹਿ ਦਿਓ ਮੈਨੂੰ।
ਚੱਲ ਕੋਈ ਨਾ ਭਾਈ, ਅੰਦਰ ਜਾ ਕੇ ਗੱਲ ਕਰ ਲਓ ਜਿਹੜੀ ਕਰਨੀ ਹੈ, ਫਿਰ ਇੱਥੇ ਜਲੂਸ ਨਾ ਕੱਢੋ ਬਾਹਰ, ਫਿਰ ਕਹਿੰਦੇ ਹੋ ਬੋਲਦਾਗਾ ਮਾੜਾ ਵੱਜਦੇ ਆਂਗੇ।
ਚੱਲ ਆ ਜਾ ਅੰਦਰ। ਤੁਰ ਪੈ ਹੁਣ, ਤੂੰ ਜ਼ਰੂਰੀ ਲੋਕਾਂ ਨੂੰ ਦਿਖਾਉਣਾ ਹੈ।